ਘੁੰਮਣ ਦੀ ਮੌਤ ਹੋ ਸਕਦੀ ਹੈ। ਮਤਲਬ ਮੈਂ ਉਹਨੂੰ ਇਸ ਆਈਡੀਅਲ ਦੇ ਨਾਲ ਦੇਖਦਾ ਸੀ ਕਿ ਯਾਰ ਉਹ ਸੱਤ ਫੁੱਟ ਦਾ ਬੰਦਾ ਮਰਨ ਤਾਂ ਉਹਦੇ ਬਾਰੇ ਸੋਚ ਹੀ ਨਹੀਂ ਸਕਦੇ ਵੀ ਇਹ ਮਰ ਸਕਦਾ। ਉਸ ਬੰਦੇ ਨੇ ਇੰਨੀ ਅਚੀਵਮੈਂਟ ਕੀਤੀ, ਇੰਟਰਨੈਸ਼ਨਲ ਬਾਡੀ ਬਿਲਡਰ ਹੈ। ਮੈਂ ਬੰਬੇ ਗੋਲਡ ਜਿਮ ਕਿਤੇ ਵੀ ਜਾਵਾਂ, ਘੁੰਮਣ ਦੇ ਪੋਸਟਰ ਲੱਗੇ ਹੋਏ ਦੇਖਦਾ ਹੈ ਨਾ। ਸਾਡੇ ਤੋਂ ਗਲਤੀ ਹੋ ਗਈ, ਇਹ ਬੰਦਾ ਮਰ ਗਿਆ, ਫਿਰ ਇਹ ਤਾਂ ਏਡੇ ਏਡੇ ਡੌਲੇ ਨੇ ਲਾ ਦੋ ਇਲਜ਼ਾਮ ਕਿ ਹਾਰਟ ਅਟੈਕ ਹੋ ਗਿਆ। ਉਹ ਇਹਨਾਂ ਕੋਲੇ ਰਿਪੋਰਟ ਹੈਗੀ ਹੈ ਵੀ ਅਸੀਂ ਚੈੱਕ ਕੀਤਾ ਸੀ ਇੱਕ ਦਿਨ ਪਹਿਲਾਂ ਵੀ ਹਾਂ ਨਹੀਂ ਇਹਨਾਂ ਅਨੈਸਥੀਸੀਆ ਦੇਣਾ ਚਾਹੁੰਦੇ ਹਾਂ। ਕੀ ਉੱਤੇ ਘੁੰਮਣ ਦੇ ਜਾਂ ਕਿਸੇ ਬੰਦੇ ਦੇ ਸਾਈਨ ਹੈਗੇ ਆ? ਨਹੀਂ, ਮੈਂ ਇਹਨੂੰ ਐਗਰੀ ਕਰਦਾ ਹੈਗਾ। ਅਸੀਂ ਇੱਕ ਸਮਾਜ ਦਾ ਉਹ ਬੰਦਾ ਗਵਾਤਾ ਜਿਹਨੂੰ ਦੇਖ ਕੇ ਹਜ਼ਾਰਾਂ ਮੁੰਡਿਆਂ ਨੇ ਜਿੰਮ ਦੇ ਰਾਹ ਫੜਨੇ ਸੀ, ਪਿਸਤੌਲ ਨਹੀਂ ਸੀ ਫੜਨੇ, ਨਸ਼ੇ ਨਹੀਂ ਸੀ ਫੜਨੇ, ਠੀਕ ਹੈ, ਨੌਨ ਵੈਜ ਜਾਂ ਦਾਰੂ ਵੱਲ ਨਹੀਂ ਸੀ ਜਾਣਾ, ਉਹਨਾਂ ਨੇ ਜਿੰਮ ਵੱਲ ਜਾਣਾ ਸੀਗਾ। ਚਾਹੇ ਉਹ ਛੋਟੀ ਕਿਸਾਨੀ ਹੈ ਜਾਂ ਵੱਡੀ ਕਿਸਾਨੀ ਹੈ ਜਾਂ ਹੋਰ ਹੈ। ਮੈਂ ਆਪ ਦੇਖਿਆ ਪਿੰਡਾਂ ਦੇ ਵਿੱਚ ਬੱਲਾਂ ਨੂੰ ਟੀਕੇ ਲਾਉਂਦੇ ਕਿ ਇੱਕ ਕੱਦੂ ਦੀ ਜਗ੍ਹਾ ਤੇ ਦਸ ਕੱਦੂ ਲੱਗ ਜਾਣ। ਮੈਂ ਗਵਾਹ ਉਸ ਗੱਲ ਦਾ। ਉਹ ਟੀਕਾ ਕੀ ਹੈ? ਉਹ ਮੱਝ ਨੂੰ ਲਾ ਕੇ ਚੋ ਲੈਂਦੇ ਆਪਾਂ, ਨਹੀਂ ਮੱਝ ਦੇ ਕੱਟਾ ਮਰ ਗਿਆ ਇਹਨੂੰ ਟੀਕਾ ਲਾ ਕੇ ਚੋ ਲਓ। ਉਹ ਟੀਕਾ ਕੀ ਹੈ? ਊਂ ਤਾਂ ਅਸੀਂ ਹੱਕ ਮੰਗਦੇ ਹਾਂ ਸਾਰੇ, ਤੇ ਜਦੋਂ ਅਸੀਂ ਆਰਗੈਨਿਕ ਚੀਜ਼ਾਂ ਜਾਂ ਚੀਜ਼ ਸਮਾਜ ਨੂੰ ਕੋਈ ਚੀਜ਼ ਦੇਣ ਦੀ ਗੱਲ ਹੁੰਦੀ ਆ ਤਾਂ ਅਸੀਂ ਇਹੋ ਜਿਹੀਆਂ ਚੀਜ਼ਾਂ ਕਰਦੇ ਹਾਂ। ਕਦੇ ਧਰਨਾ ਲਾਇਆ ਕਿ ਪੈ ਪੈਸਟੀਸਾਈਡਸ ਬੰਦ ਕਰ ਦਿਓ, ਸਪਰੇਹਾਂ ਬੰਦ ਕਰ ਦਿਓ? ਆਪਾਂ ਇੱਥੋਂ ਜ਼ੋਰ ਲਾ ਰੱਖਿਆ ਕਿ ਯਾਰ ਆਪਾਂ ਭਈਏ ਬਾਹਰ ਕੱਢ ਦਈਏ, ਤੇ ਉਹਨਾਂ ਨੂੰ ਗੁੱਡੂ ਆ ਕਿਹੜਾ? ਅੱਜ ਉੱਥੇ ਰਾਜਵੀਰ ਜਵੰਦਾ ਮਰਿਆ ਪਿਆ, ਉਹਦੇ ਵਿਚਾਰੇ ਡੈੱਡ ਬੋਡੀ ਤੇ ਵੈਂਟਰਲੇਟ ਵੈਂਟੀਲੇਟਰ ਲਾਈ ਰੱਖਿਆ ਮਰੇ ਪਏ ਤੇ, ਠੀਕ ਹੈ। ਅੱਜ ਘੁੰਮਣ ਮਰਿਆ ਪਿਆ, ਕੀ ਸੋਲਿਊਸ਼ਨ ਆ ਤੁਹਾਡੇ ਕੋਲੇ? ਕੁਝ ਨਹੀਂ ਹੈਗਾ। ਅੱਗੇ ਦੀ ਇੱਕ ਲਾਸ਼ ਹੋਰ ਤਿਆਰ ਆ, ਮੇਰੇ ਵਰਗੇ ਦੀ ਵੀ ਹੋ ਸਕਦੀ ਹੈ। ਜੇ ਘੁੰਮਣ ਦੀ ਲਾਸ਼ ਪਈ ਆ, ਉਹਦੇ ਤੇ ਕੋਈ ਤਰਕ ਦੇਣ ਵਾਲਾ ਚਾਹੁੰਦੇ ਆ, ਉਹਦੀ ਜਾ ਕੇ ਗੱਲ ਕਰਨ ਵਾਲਾ ਚਾਹੁੰਦੇ ਆ, ਕਿਸੇ ਨੇ ਪਰਿਵਾਰ ਨੇ ਨਹੀਂ ਕੀਤੀ, ਕਿਸੇ ਹੋਰ ਨੇ ਵੀ ਨਹੀਂ ਕੀਤੀ। ਉਹ ਤੰਦਰੁਸਤ ਬੰਦਾ ਯਾਰ ਗਿਆ ਤੇ ਉੱਥੇ ਜਾ ਕੇ ਪੈ ਕੇ ਤੇ ਡੈੱਡ ਬੋਡੀ ਵਾਪਸ, ਇਹ ਕੀ ਹੈ? ਮੈਨੂੰ ਸਮਝ ਹੀ ਨਹੀਂ ਆਉਂਦਾ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਇਸ ਗੱਲ ਤੋਂ। ਭੋਗ ਪੈਣ ਤੋਂ ਪਹਿਲਾਂ ਕਹਿੰਦਾ, ਮੈਂ ਕਹਿੰਦਾ ਕੋਈ ਮਾੜੀ ਨਿਊਜ਼ ਨਾ ਆਵੇ, ਰੱਬਾ ਸਾਡੇ ਤੇ ਸ਼ਾਂਤੀ ਬਖਸ਼ੀ, ਕੰਮ ਕੁਮ ਪਹਿਲਾਂ ਹੀ ਇਹੋ ਜਿਹੇ ਚੱਲੀ ਜਾਂਦੇ ਆ।
ਤਾਂ ਕੱਲ੍ਹ ਦੇ ਦਿਨ ਜੋ ਵਰਿੰਦਰ ਘੁੰਮਣ ਦੇ ਨਾਲ ਘਟਨਾ ਵਾਪਰੀ, ਇਸ ਦੁਨੀਆ ਤੋਂ ਰੁਖਸਤ ਹੋ ਗਏ, ਉਸਨੇ ਸਾਰਿਆਂ ਨੂੰ ਇੱਕਦਮ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਨੌਜਵਾਨ ਉਸ ਨੂੰ ਫੋਲੋ ਕਰਦੇ ਸਨ, ਉਸ ਦੀ ਜੋ ਵੈਜੀਟੇਰੀਅਨ ਡਾਈਟ ਸੀ ਉਸ ਨੂੰ ਫੋਲੋ ਕਰਦੇ ਸਨ। ਪਰ ਜਿਸ ਤਰੀਕੇ ਦੇ ਨਾਲ ਪਤਾ ਲੱਗਿਆ ਕਿ ਉਸ ਦੀ ਹਸਪੀਟਲ ਦੇ ਵਿੱਚ ਡੈਥ ਹੋ ਜਾਂਦੀ ਹੈ, ਕਾਰਡਿਕ ਅਰੈਸਟ ਆਉਂਦਾ ਹੈ, ਤਾਂ ਉਸ ਦੇ ਬਾਅਦ ਜ਼ਰੂਰ ਨੌਜਵਾਨਾਂ ਦੇ ਵਿੱਚ ਦੁਚਿੱਤੀ ਵੀ ਆ ਤੇ ਦੂਸਰੇ ਪਾਸੇ ਸਵਾਲ ਵੀ ਬਹੁਤ ਵੱਡੇ ਜਿਹੜੇ ਨੇ ਕਿ ਉਹ ਖੜੇ ਹੋ ਰਹੇ ਨੇ ਕਿ ਅਜਿਹਾ ਕਿਉਂ ਹੋਇਆ, ਜਿਹੜਾ ਇੱਕ ਨੌਜਵਾਨ ਯੂਥ ਦੇ ਲਈ ਆਈਕਨ ਸੀਗਾ, ਦੂਸਰੇ ਪਾਸੇ ਐਡਾ ਵੱਡਾ ਨਾਮ ਹੋਣਾ ਤੇ ਉਹ ਦਿਨ ਜਿਸ ਦਿਨ ਰਾਜਵੀਰ ਜਵੰਦਾ ਜਿਹੜੇ ਨੇ ਕਿ ਉਹਨਾਂ ਦੇ ਅੰਤਿਮ ਸੰਸਕਾਰ ਕੀਤਾ ਜਾਂਦਾ ਤੇ ਸ਼ਾਮ ਨੂੰ ਇਸ ਖਬਰ ਨੇ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ। ਸਾਡੇ ਨਾਲ ਕਰਤਾਰ ਚੀਮਾ ਬਾਈ ਮੌਜੂਦ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਅਜਿਹਾ ਹੋ ਸਕਦਾ ਆ ਜਾਂ ਨਹੀਂ ਹੋ ਸਕਦਾ, ਅਜਿਹਾ ਕਿਉਂ ਹੋਇਆ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ, ਕਿ ਇਸ ਦੀ ਤਫਤੀਸ਼ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ। ਬਾਈ ਸਾਡੇ ਨਾਲ ਮੌਜੂਦ ਰਹਿਣਗੇ। ਬਾਈ ਜੀ, ਸਭ ਤੋਂ ਪਹਿਲਾਂ pro punjab tv ਤੇ ਸਵਾਗਤ ਹੈ ਜੀ।
Thank you ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਬਾਈ, ਸਭ ਤੋਂ ਪਹਿਲਾਂ ਤਾਂ ਮੈਂ ਕਿਉਂਕਿ ਇਹ ਜੋ ਘਟਨਾਵਾਂ ਵਾਪਰੀਆਂ, ਇਹ ਇੱਕ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਪੰਜਾਬੀ ਇੰਡਸਟਰੀ ਨਾਲ, ਖਾਸ ਕਰਕੇ ਜਸਵਿੰਦਰ ਭੱਲਾ ਤੋਂ ਚਰਨਜੀਤ ਅਹੂਜਾ ਦੀ ਵੀ ਗੱਲ ਕਰ ਲਈਏ, ਪਰ ਖਾਸ ਕਰਕੇ ਜਿਵੇਂ ਰਾਜਵੀਰ ਜਵੰਦਾ, ਹੁਣ ਵਰਿੰਦਰ ਘੁੰਮਣ ਦੀ ਗੱਲ ਕਰ ਲਈਏ, ਕਿਵੇਂ ਦੇਖਦੇ ਹੋ ਕਿ ਪੰਜਾਬ 'ਚ ਇਹ ਕੀ ਵਾਪਰ ਰਿਹਾ ਜੀ?
ਦੇਖੋ, ਡੈਥ ਹੁੰਦੀਆਂ ਆਈਆਂ ਹਨਾ, ਚਲੋ ਬਹੁਤ ਮਾੜੀਆਂ ਘਟਨਾਵਾਂ ਸਾਡੀ ਇੰਡਸਟਰੀ ਨਾਲ ਵਾਪਰਦੀਆਂ ਨੇ, ਅਸੀਂ ਬਹੁਤ ਚੰਗੇ ਚੰਗੇ ਬੰਦੇ ਲੂਜ਼ ਕਰਦੇ ਪਏ ਹਾਂ। ਅਤੇ ਇਹ ਨਹੀਂ ਪਤਾ, ਡਰ ਇਹ ਬਣ ਗਿਆ ਸਾਡੇ 'ਚ ਵੀ ਸਵੇਰ ਦਾ ਕੱਲ੍ਹ ਨੂੰ ਕੀ ਸੁਨੇਹਾ ਲੈ ਕੇ ਆਊਗੀ ਸਾਡੇ ਲਈ, ਕੀ ਪਤਾ ਅਸੀਂ ਸੁਨੇਹਾ ਸੁਣਨ ਜੋਗੇ ਰਹਾਂਗੇ ਨਹੀਂ ਰਹਾਂਗੇ, ਜਾਂ ਸੁਨੇਹਾ ਕਿਹੋ ਜਿਹਾ ਆਊਗਾ। ਪਰ ਰਾਜਵੀਰ ਜਵੰਦਾ ਦੀ ਮੌਤ ਨੇ ਤਾਂ ਝੰਜੋੜਿਆ ਹੀ ਝੰਜੋੜਿਆ ਭੱਲਾ ਸਾਹਿਬ ਤੋਂ ਬਾਅਦ, ਬਟ ਘੁੰਮਣ ਦੀ ਮੌਤ ਹੋ ਸਕਦੀ ਹੈ। ਮਤਲਬ ਮੈਂ ਉਹਨੂੰ ਇਸ ਆਈਡੀਅਲ ਦੇ ਨਾਲ ਦੇਖਦਾ ਸੀ ਕਿ ਯਾਰ ਉਹ ਸੱਤ ਫੁੱਟ ਦਾ ਬੰਦਾ, ਆਪਾਂ ਚਾਹੇ ਉਹ ਛੇ ਪੰਜ ਸੀ ਕਿੰਨਾ ਵੀ ਸੀ, ਆਪਾਂ ਕਿ ਸੱਤ ਫੁੱਟ 'ਚ ਸਾਡਾ ਹੁੰਦਾ ਯਾਰ ਸੱਤ ਫੁੱਟ ਦਾ ਬੰਦਾ ਹੈ ਨਾ, ਸੱਤ ਫੁੱਟ ਦਾ ਬੰਦਾ ਐਡੀ ਦੇ, ਅਤੇ ਮੈਨੂੰ ਇਹ ਲੱਗਦਾ ਸੀਗਾ ਕਿ ਯਾਰ ਮਰਨ ਤਾਂ ਉਹਦੇ ਬਾਰੇ ਸੋਚ ਹੀ ਨਹੀਂ ਸਕਦੇ ਵੀ ਇਹ ਮਰ ਸਕਦਾ। ਸੋ ਮੌਤ ਐਡੀ ਬਲਵਾਨ ਹੁੰਦੀ ਹੈ, ਜਿਹਦੇ ਰਾਵਣ ਵਰਗੇ ਨਹੀਂ ਉਹਨਾਂ ਨੇ ਛੱਡੇ, ਕੋਈ ਬਹਾਨਾ ਬਣਾ ਕੇ ਆਉਂਦੀ ਹੈ, ਕਿਵੇਂ ਆਉਂਦੀ ਹੈ, ਕਿਹੜੇ ਤਰੀਕੇ ਆਉਂਦੀ ਹੈ, ਕਿਹਦੇ 'ਤੇ ਦੋਸ਼ ਲਾਉਂਦੀ ਹੈ, ਉਹ ਲਾ ਕੇ ਇਹੋ ਜਿਹੇ ਬੰਦੇ ਵੀ ਲਿਜਾ ਸਕਦੀ ਹੈ। ਸੋ ਉਦੋਂ ਬਾਅਦ ਉਸ ਬੰਦੇ ਨੇ ਇੰਨੀ ਅਚੀਵਮੈਂਟ ਕੀਤੀ, ਇੰਟਰਨੈਸ਼ਨਲ ਬਾਡੀ ਬਿਲਡਰ ਹੈ। ਮੈਂ ਬੰਬੇ ਗੋਲਡ ਜਿਮ ਕਿਤੇ ਵੀ ਜਾਵਾਂ, ਘੁੰਮਣ ਦੇ ਪੋਸਟਰ ਲੱਗੇ ਹੋਏ ਦੇਖਦਾ ਹੈ ਨਾ। ਸਲਮਾਨ ਤੋਂ ਲੈ ਕੇ ਸਾਰੀ ਇੰਡਸਟਰੀ ਉਹਨੂੰ ਜਾਣਦੀ ਹੈ ਸਿਰਫ ਉਹਦੀ ਫਿਟਨੈਸ ਕਰਕੇ। ਔਰ ਬਾਡੀ ਬਿਲਡਰ ਮੈਨੂੰ ਨਾ ਸਮ ਟਾਈਮ ਕਈ ਵਾਰ ਲੱਗਦੇ ਹੁੰਦੇ ਆ ਕਿ ਯਾਰ ਬੜੀ ਔਕਵਰਡ ਜਿਹੀ ਬਾਡੀ ਬਣਾਈ ਹੋਈ ਆ, ਪਰ ਉਹਦੀ ਬੈਲੈਂਸ ਬਾਡੀ ਸੀ, ਉਹ ਸੋਹਣਾ ਲੱਗਦਾ ਸੀ ਹੈ ਨਾ, ਉਹ ਜੱਚਦਾ ਸੀ, ਤੁਰਿਆ ਫਿਰਦਾ ਪੰਜਾਬ ਲੱਗਦਾ ਸੀਗਾ।
ਜੀ ਜੀ
ਅਤੇ ਅਚਾਨਕ ਉਹਦੀ ਮੌਤ ਹੋ ਜਾਣਾ ਅਤੇ ਇਹ ਕਹਿਣਾ ਲੋਕਾਂ ਦਾ ਕਿ ਪ੍ਰੋਟੀਨ ਲੈਂਦਾ ਸੀ, ਸਪਲੀਮੈਂਟ ਲੈਂਦਾ ਸੀ, ਸਟੀਰੋਇਡ ਲੈਂਦਾ ਸੀ, ਤਾਂ ਕਰਕੇ ਦਿਲ ਦਾ ਦੌਰਾ ਪੈ ਗਿਆ ਹੋਣਾ।
ਬਿਲਕੁਲ, ਮੌਤ ਦੇ ਬਾਅਦ ਭਾਜੀ ਓਬਵੀਅਸਲੀ ਜੋ ਉੱਥੇ ਹੋਇਆ ਐਕਚੁਅਲ 'ਚ ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ, ਬਾਡੀ ਬਿਲਡਰ ਦੇ ਉੱਤੇ ਧਿਆਨ ਚਲਾ ਗਿਆ ਕਿ ਸ਼ਾਇਦ ਇਹ ਪ੍ਰੋਟੀਨ ਜ਼ਿਆਦਾ ਲੈਂਦਾ ਹੋਊਗਾ ਜਾਂ ਕਿਵੇਂ ਦੀ ਡਾਈਟ ਹੋਊਗੀ ਸ਼ਾਇਦ।
ਹਾਰਟ ਅਟੈਕ ਦੀ ਗੱਲ ਕਰੀਏ, ਭੱਲਾ ਸਾਹਿਬ ਨੂੰ ਵੀ ਆਏ, ਉਹ ਕਿਹੜਾ ਕੋਈ ਸਪਲੀਮੈਂਟ ਲੈਂਦੇ ਸੀਗੇ ਹੈ ਨਾ। ਇੱਕ ਐਗਜ਼ਾਮਪਲ ਹੈ ਨੇੜੇ ਵਾਲੀ ਹੈ ਨਾ। ਅਤੇ ਇਹ ਕਹਿੰਦੇ ਨੇ ਰਾਜਵੀਰ ਜਵੰਦਾ ਨੂੰ ਵੀ ਹਾਰਟ ਅਟੈਕ ਆਏ ਹੈ ਨਾ, ਜਦੋਂ ਉੱਥੇ ਸੱਟ ਵੱਜੀ, ਉਦੋਂ ਬਾਅਦ ਆਉਂਦੇ ਨੇ ਹਾਰਟ ਦੇ ਵਿੱਚ ਉਹਨਾਂ ਦੇ ਪ੍ਰੋਬਲਮ ਹੋਈ, ਉਹ ਕਿਹੜਾ ਸਪਲੀਮੈਂਟ ਲੈਂਦੇ ਸੀਗੇ, ਠੀਕ ਹੈ। ਇੱਕ ਫਿਟਨੈਸ ਵਾਲੇ ਬੰਦੇ, ਮੈਂ ਤੁਹਾਨੂੰ ਦੱਸਦਾ, ਮੈਂ ਆਪਣੀ ਜਦੋਂ ਮੈਂ ਕੋਈ ਸੈਂਡੋ ਬਨੈਣ ਪਾ ਕੇ ਲੰਘਦਾ ਕਿਤੇ ਹੈ ਨਾ, ਮੈਂ ਇੱਕ ਸੁਸਾਇਟੀ 'ਚ ਰਹਿੰਦਾ, ਮੈਨੂੰ ਆਮ ਘਰਾਂ ਵਾਲੇ ਲੋਕ ਐਂ ਦੇਖਦੇ ਆ ਕਈ ਵਾਰ ਜਿਹੜੇ ਨਹੀਂ ਹੈ ਕਿ ਮੈਂ ਕਿਤੋਂ ਉੱਤੋਂ ਆਇਆ ਕੋਈ ਜਾਨਵਰ ਹੁੰਦਾ।
ਹੈ ਨਾ। ਅੰਦਰੋਂ ਭਾਵੇਂ ਮੇਰੇ ਵਰਗੇ ਬਣਨਾ ਚਾਹੁੰਦੇ ਹੋਣ, ਪਰ ਆਪਣੀਆਂ ਫੈਮਲੀਆਂ 'ਚ ਇਨਸਿਕਿਉਰ ਹੋ ਜਾਂਦੇ ਆ ਬਹਿ ਕੇ। ਇਹ ਉਹਨਾਂ ਦੀ ਇੱਕ ਪਰਸਨਲ ਖੁੰਦਕ ਵੀ ਹੋ ਸਕਦੀ ਹੈ ਡਾਕਟਰਾਂ ਦੀ ਕਿ ਸਾਡੇ ਤੋਂ ਗਲਤੀ ਹੋ ਗਈ, ਇਹ ਬੰਦਾ ਮਰ ਗਿਆ, ਯਾਰ ਇਹ ਤਾਂ ਏਡੇ ਏਡੇ ਡੌਲੇ ਨੇ, ਲਾ ਦੋ ਇਲਜ਼ਾਮ ਕਿ ਹਾਰਟ ਅਟੈਕ ਹੋ ਗਿਆ ਸੀ। ਸਾਡੀ ਪਬਲਿਕ ਇੰਨੀ ਕਮਲੀ ਆ ਕਿ ਉਹ ਯਕੀਨ ਵੀ ਕਰ ਲੈਂਦੀ ਹੈ। ਮੈਂ ਪਿੰਡ ਸੀਗਾ ਹੁਣ, ਜਦੋਂ ਪਿੰਡ ਜਦੋਂ ਇੰਟਰਵਿਊ ਤੋਂ ਪਹਿਲਾਂ ਪਿੰਡੋਂ ਆਇਆ, ਉੱਥੇ ਲੋਕ ਕਹਿੰਦੇ ਹਾਂ ਹਾਂ ਉਹ ਪ੍ਰੋਟੀਨ ਲੈਂਦਾ ਸੀ, ਕੋਈ ਕਹਿੰਦਾ ਐਂ ਲੈਂਦਾ ਸੀ। ਕਿਸੇ ਨੂੰ ਪਤਾ ਹੈ ਇਸ ਚੀਜ਼ ਦਾ? ਇਹ ਤਾਂ ਨੌਲੇਜ ਬਹੁਤ ਵੱਡੀ ਆ। ਜਿਹੜੇ ਪ੍ਰੋਟੀਨਸ ਵਗੈਰਾ ਇੰਨੇ ਵਧੀਆ ਤਰੀਕੇ ਨਾਲ ਬਣਦੀਆਂ ਨੇ ਚੀਜ਼ਾਂ, ਤੁਹਾਨੂੰ ਬਜ਼ੁਰਗਾਂ ਨੂੰ ਵੀ ਲੈਣੇ ਚਾਹੀਦੇ ਆ ਤਾਂ ਕਿ ਤੁਹਾਡੇ ਮਸਲ 'ਚ ਸਟਰੈਂਥ ਆਵੇ, ਤੁਹਾਡੇ ਗੋਡੇ ਦੁਖਣ ਨਾ, ਚੀਜ਼ਾਂ ਨਾ ਦੁਖਣ, ਹੈ ਨਾ। ਪਰ ਉਹਨੂੰ ਕੀ ਹੈ, ਇਹ ਇੱਕ ਮੈਡੀਕਲ ਮਾਫੀਆ ਬਣ ਚੁੱਕਿਆ ਜਿਹਦੀ ਸਾਨੂੰ ਸਮਝ ਨਹੀਂ ਹੈਗੀ, ਤੇ ਜਿਨ੍ਹਾਂ ਨੂੰ ਸਮਝ ਆ ਉਹਨਾਂ ਨੂੰ ਨਾਲ ਮਿਲਾ ਲਿਆ ਜਾਂਦਾ ਮੈਡੀਕਲ ਦੇ ਤੌਰ ਤੇ, ਜਿਹਨਾਂ ਨੂੰ ਡਾਕਟਰ ਬਣਾਏ ਜਾਂਦੇ ਨੇ। ਹੁਣ ਮੈਨੂੰ ਦੱਸੋ, ਜਿਹੜਾ ਬੰਦਾ, including me you can say, ਮੇਰੇ ਤਿੰਨ ਮਹੀਨਿਆਂ ਬਾਅਦ ਮੈਂ ਸਾਰੇ ਦਿਖਾ ਦੇਣਾ, ਸਾਰੇ ਹਾਰਟ ਦੇ, ਸਾਰੀਆਂ ਚੀਜ਼ਾਂ ਦੇ, ਹਰ ਇੱਕ ਲਿਪਿਡ ਪ੍ਰੋਫਾਈਲ, ਸਾਰੇ ਟੈਸਟ ਅਸੀਂ ਕਰਾਉਂਦੇ ਹਾਂ, ਤੇ ਜੇ ਉੱਥੇ ਨੁਕਸ ਹੋਵੇ ਉਹਨਾਂ ਚ ਆਵੇ ਨਾ ਕਿ ਨਹੀਂ ਯਾਰ ਮੈਨੂੰ ਦੋ ਮਹੀਨਿਆਂ ਨੂੰ ਹਾਰਟ ਅਟੈਕ ਹੋ ਸਕਦਾ ਹੈਗਾ, ਠੀਕ ਹੈ। ਇੱਕ ਆਮ ਇਨਸਾਨ ਦੀ ਤਰ੍ਹਾਂ ਸਾਨੂੰ ਕਿਉਂ ਨਹੀਂ ਲੈਂਦੇ ਕਿ ਅਸੀਂ ਇੱਕ ਸੁਸਾਇਟੀ ਦਾ ਪਾਰਟ ਹੈਗੇ ਆ? ਜੇ ਬਾਡੀ ਬਣਾ ਲਈ, ਫਿਟਨੈਸ ਹੈਗੀ, ਤੁਹਾਡੇ ਬੱਚੇ ਬੱਚਿਆਂ ਬਾਰੇ ਸੋਚਦੇ ਕਿ ਸਾਡਾ ਪੁੱਤ ਇਹੋ ਜਿਹਾ ਜ਼ਰੂਰ ਬਣੇ, ਪਰ ਉਹ ਕਿਤੇ ਨਾ ਕਿਤੇ ਇਹ ਅਸੀਂ ਜਿਹੜੇ ਮਸਲ ਬਣਾਏ ਆ ਜਾਂ ਫਿਟਨੈਸ ਦੇ ਵਿੱਚ ਆ, ਕਿ ਅਸੀਂ ਕਸੂਰ ਲੈਣ ਵਾਸਤੇ ਆ ਜਾਂ ਸੁਸਾਇਟੀ ਦਾ ਹੈਗਾ ਤੇ ਜਾਂ ਫਿਰ ਡਾਕਟਰਾਂ ਨੇ ਆਪਣੀ ਗਲਤੀ ਸਾਡੇ ਤੇ ਥੋਪਤੀ। ਹੁਣ ਮੇਰੀ ਗੱਲ ਇਹ, ਦੋ ਤਰ੍ਹਾਂ ਦਾ ਅਨਸਥੀਸੀਆ ਹੁੰਦਾ। ਇੱਕ ਤਾਂ ਫੁੱਲ ਬਾਡੀ ਪੈਰਾਲਾਈਜ਼ ਕਰ ਦਿੰਦੇ ਆ, ਇੱਕ ਜਿਹੜੇ ਮਸਲ ਦੀ ਚੀਰ ਫਾੜ ਕਰਦੇ ਆ ਉਹਨੂੰ ਪੈਰਾਲਾਈਜ਼ ਕਰ ਦਿੰਦੇ ਆ, ਠੀਕ ਹੈ। ਮੈਨੂੰ ਲੱਗਦਾ ਅੱਜ ਕੱਲ੍ਹ ਜ਼ਿਆਦਾ ਪਪੂਲਰ ਹੈਗਾ, ਜੇ ਸ਼ੋਲਡਰ ਦੀ ਇੰਜਰੀ ਹੈਗੀ ਆ ਤਾਂ ਉਹ ਤੁਹਾਡਾ ਸ਼ੋਲਡਰ ਨੂੰ ਹੀ ਫਰੀਜ਼ ਕਰਨਗੇ ਤਾਂ ਕਿ ਇੱਥੇ ਬਲੇਡ ਬਲੂਡ ਵੱਜਦੇ ਪਤਾ ਨਾ ਲੱਗਣ, ਬਾਕੀ ਚੀਜ਼ ਬੰਦਾ ਜਾਗਦਾ ਇੰਜੋਏ ਕਰੀ ਜਾਵੇ, ਆਪਰੇਸ਼ਨ ਥੀਏਟਰ ਜਾਵੇ, ਪੈਨਿਕ ਨਾ ਹੋਵੇ। ਹੁਣ ਤੁਸੀਂ ਕਦੇ ਦੰਦ ਦਾ ਉਹ ਕਰਾਇਆ? ਜਦੋਂ ਆਪਾਂ ਦੰਦ ਦੇ ਵਿੱਚ ਮਾਈਨਰ ਜਾਂ ਜਾੜ ਕਢਾਉਣ ਲਈ ਇੱਕ ਟੀਕਾ ਲਵਾਉਂਦੇ ਆ, ਉਹ ਬਹੁਤ ਥੋੜ੍ਹਾ ਟੀਕਾ ਹੁੰਦਾ, ਉਹ ਜਾ ਕੇ ਤੁਹਾਡੇ ਗਲ ਤੱਕ ਨੂੰ ਸੁੰਨ ਕਰ ਦਿੰਦਾ। ਮੈਂ ਦੰਦ ਕਢਾਇਆ ਸੀ ਇੱਕ, ਤੇ ਉਹ ਗਲ ਤੱਕ ਨੂੰ ਸੁੰਨ ਕਰ ਜਾਂਦਾ, ਐ ਨਹੀਂ ਲੱਗਦਾ ਲੰਘਦਾ ਕਿ ਕਰ ਰਿਹਾ। ਡਾਕਟਰ ਕਹਿੰਦਾ ਕੁਛ ਖਾਇਓ ਨਾ, ਤੁਹਾਡੀ ਦੰਦਾਂ ਥੱਲੇ ਜੀਭ ਆ ਜਾਊਗੀ, ਤੁਹਾਨੂੰ ਪਤਾ ਨਹੀਂ ਲੱਗਣਾ। ਹੁਣ ਆਹ ਸ਼ੋਲਡਰ ਹੈ ਸਾਡਾ, ਠੀਕ ਹੈ, ਇਹ ਸ਼ੋਲਡਰ ਤੋਂ ਹਾਰਟ ਕਿੰਨਾ? ਇੰਨਾ ਇੰਨਾ ਹਾਰਟ ਹੈ, ਤਿੰਨ ਚਾਰ ਇੰਚ ਹਾਰਟ ਹੈ, ਤਿੰਨ ਚਾਰ ਇੰਚ ਵੀ ਨਹੀਂ ਕਹਿ ਸਕਦੇ।
ਬਿਲਕੁਲ ਜੀ, ਤਿੰਨ ਚਾਰ ਇੰਚ।
ਇੱਥੇ ਸ਼ੋਲਡਰ ਨੂੰ ਸੁੰਨ ਕਰਨ ਲਈ ਅਨੈਸਥੀਸੀਆ ਲਾਇਆ ਕਿ ਬਾਡੀ ਬਿਲਡਰ ਇਹਨੂੰ ਥੋੜ੍ਹਾ ਵੱਧ ਲਾ ਦਿਓ, ਉਹਨੇ ਜਾ ਕੇ ਇੱਥੋਂ ਸਾਰਾ ਹਾਰਟ ਤੁਹਾਡਾ ਪੈਰਾਲਾਈਜ਼ ਕਰਤਾ। ਟਰੈਵਲ ਤਾਂ ਕਰੂਗਾ ਹੀ ਨਾ ਅਨੈਸਥੀਸੀਆ, ਬਲੱਡ ਜਿੱਥੇ ਤੱਕ ਉਹਦਾ ਜਾਊਗਾ, ਜਿੱਥੇ ਤੱਕ ਉਹਦਾ ਜ਼ੋਰ ਵੱਜੂਗਾ। ਜਦੋਂ ਹਾਰਟ ਦੇ ਵਿੱਚ ਅਨੈਸਥੀਸੀਆ ਲੱਗ ਗਿਆ, ਵਰਕ ਕਿਵੇਂ ਕਰੂਗਾ? ਉਹ ਰਿਲੈਕਸ ਹੋ ਗਿਆ ਬਹੁਤ ਜ਼ਿਆਦਾ, ਕੰਮ ਛੱਡ ਗਿਆ, ਉਹਨੂੰ ਕਹਿੰਦੇ ਬਾਡੀ ਬਿਲਡਰ ਨੂੰ ਹਾਰਟ ਅਟੈਕ ਆ ਗਿਆ। ਦੂਜੇ ਨੰਬਰ ਤੇ ਜੇ ਉਹਨੂੰ ਫੁੱਲ ਪੈਰਾਲਾਈਜ਼ ਕੀਤਾ ਹੋਊਗਾ ਤਾਂ ਉਹਦੀ ਡੋਜ਼ ਵੱਧ ਦੇਤੀ, ਬਾਡੀ ਇੰਨੀ ਰਿਲੈਕਸ ਹੋ ਜਾਂਦੀ ਆ ਕਿ ਹਾਰਟ ਨਹੀਂ ਕੰਮ ਛੱਡਣਾ। ਅਲਟੀਮੇਟਲੀ ਤਾਂ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਕਿਸੇ ਤਰੀਕੇ ਨਾਲ ਹਾਰਟ ਹੀ ਕੰਮ ਛੱਡਦਾ ਨਾ।
ਤੇ ਉਹਨੂੰ ਹਾਰਟ ਅਟੈਕ ਦਾ ਨਾਂ ਦੇ ਕੇ ਮਸਲਾ ਪ੍ਰੋਟੀਨ ਨਾਲ ਜੋੜ ਕੇ ਤੁਸੀਂ ਆਪਣੀ ਬਾਂਹ ਕਿਵੇਂ ਛੁਡਾ ਸਕਦੇ ਹੋ? ਮੈਂ ਤਾਂ ਪਰਿਵਾਰ ਨੂੰ ਵੀ ਪਿਛਲੀ ਇੰਟਰਵਿਊ ਸਾਰਿਆਂ ਨੂੰ ਕਿਹਾ ਸੀ, ਠੀਕ ਹੈ, ਈਵਨ ਕੁਛ ਐਮ ਐਲ ਏਜ਼ ਵੀ ਗਏ ਆ ਉੱਥੇ ਕਿ ਤੁਸੀਂ ਇਹਦੀ ਆਪਣਾ ਪੋਸਟਮਾਰਟਮ ਕਿਸੇ ਸਰਕਾਰੀ ਹਸਪੀਟਲ 'ਚ ਜ਼ਰੂਰ ਕਰਾਓ। ਪਰਿਵਾਰ ਪਰਿਵਾਰ ਨੇ ਨਹੀਂ ਕਰਵਾਇਆ।
ਪਰ ਬਿਲਕੁਲ ਬਾਈ ਜੀ, ਬਿਲਕੁਲ ਚੁੱਪ ਆ, ਸ਼ਾਂਤ ਆ, ਸ਼ਾਂਤ ਹੋ ਕੇ ਹੀ ਅੱਜ ਸੰਸਕਾਰ ਵੀ ਹੋ ਗਿਆ ਹਨਾ।
ਹਾਂ, ਕਿਉਂਕਿ ਜਿਹਦੇ ਘਰ ਮੌਤ ਹੋਈ ਹੁੰਦੀ ਨਾ, ਉਹਨੂੰ ਕੁਛ ਨਹੀਂ ਸੁੱਝਦਾ। ਮੇਰੇ ਘਰ ਮੇਰੇ ਫਾਦਰ ਸਾਹਿਬ ਗਏ ਸੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਮੈਂ ਜਿਹਨੇ ਐਕਸੀਡੈਂਟ ਕੀਤਾ ਮਾਰਿਆ, ਮੈਂ ਰਿਪੋਰਟ ਵੀ ਕਰਾਉਣੀ ਹੈ, ਠੀਕ ਹੈ। ਉਹ ਤਾਂ ਧੰਨਵਾਦ ਕਰਦਾ ਬਾਈ, ਲੋਕ ਜਿਵੇਂ ਮਰਜ਼ੀ ਕਹਿਣ ਉਹ ਬੰਦੇ ਨੂੰ, ਹਨਾ। ਜਿਵੇਂ ਉਮਰਾ ਨੰਗਲ ਜੀ ਨੇ, ਉਹਨਾਂ ਨੇ ਮੈਨੂੰ ਬੇਹੋਸ਼ੀ ਦੇ ਵਿੱਚ ਫੋਨ ਕੀਤੇ, ਜਦੋਂ ਮੈਂ ਗੱਲ ਕੀਤੀ ਉਹਨਾਂ ਨੇ ਆਪ ਜਾ ਕੇ ਆਪ ਗੱਲ ਕਰਕੇ ਉੱਥੇ ਮੇਰੇ ਜਿਹਨੇ ਫਾਦਰ ਨੇ ਮਾਰਿਆ ਸੀ, ਜਿਹਨੇ ਐਕਸੀਡੈਂਟ ਕਰਾਇਆ, ਉਹਦਾ ਪਰਚਾ ਦਰਜ ਕਰਾਇਆ, ਠੀਕ ਹੈ। ਮੈਂ ਕਿਵੇਂ ਉਹਦਾ ਅਹਿਸਾਨ ਭੁੱਲ ਜੂੰਗਾ? ਉਹ ਫੈਮਿਲੀ ਯਾਰ, ਉਹਦਾ ਪੁੱਤ ਗਿਆ, ਕਿਸੇ ਦਾ ਪਤੀ ਗਿਆ, ਕਿਸੇ ਦਾ ਪਿਓ ਗਿਆ, ਉਹਨਾਂ ਨੂੰ ਕੀ ਪਤਾ ਵੀ ਕੀ ਕਰਨਾ। ਉਹਨਾਂ ਨੂੰ ਤਾਂ ਇਹੀ ਪਤਾ ਯਾਰ ਕਿਤੇ ਦੇਹ ਨਾ ਗਲ ਜੇ, ਇਹ ਨਾ ਖਰਾਬ ਹੋ ਜੇ, ਅਸੀਂ ਕਿਤੇ ਹੋਰ ਪੋਸਟਮਾਰਟਮ ਨਾ ਕਰਾਈਏ, ਚੀਰ ਫਾੜ ਨਹੀਂ ਕਰਾਉਣੀ। ਅਸੀਂ ਮਰੀ ਹੋਈ ਬਾਡੀ ਨੂੰ ਵੀ ਇਹ 'ਚ ਇੰਨਾ ਪਿਆਰ ਕਰਦੇ ਹੁੰਦੇ ਆ ਸਾਡੇ ਰਿਸ਼ਤਿਆਂ ਦੇ ਵਿੱਚ ਕਿ ਅਸੀਂ ਉਹਨੂੰ ਚੀਰ ਫਾੜ ਨਹੀਂ ਕਰਾਉਣਾ ਚਾਹੁੰਦੇ। ਅਸੀਂ ਕਹਿੰਦੇ ਨਹੀਂ, ਇਹਦਾ ਚੀਰ ਫਾੜ ਨਹੀਂ ਹੋਣਾ ਚਾਹੀਦਾ। ਇਹ ਤਾਂ
ਬਿਲਕੁਲ, ਉਹਨਾਂ ਦੇ ਬਾਪੂ ਦੇ ਇਹੀ ਬੋਲ ਸੀਗੇ ਕਿ ਹੁਣ ਸਾਨੂੰ ਕੁਛ ਨਹੀਂ ਚਾਹੀਦਾ। ਪਹਿਲਾਂ ਵੀ ਇੱਕ ਬੇਟਾ ਉਹਨਾਂ ਦਾ ਚਲਾ ਗਿਆ ਬ੍ਰਦਰ ਹਨਾ, ਹੁਣ ਜਿਹੜਾ ਦੂਸਰਾ ਸਹਾਰਾ ਸੀ ਉਹ ਵੀ ਚਲਾ ਗਿਆ ਜੀ।
ਚਲਾ ਗਿਆ। ਹਾਂ, ਇੱਕ ਗਰੀਬ ਮਾਂ ਬਾਪ ਦੁਸ਼ਮਣੀ ਨਹੀਂ ਖੱਟਣਾ ਚਾਹੁੰਦਾ ਵੀ ਐਡੇ ਵੱਡੇ ਮਾਫੀਆ ਨਾਲ ਮੱਥਾ ਲਾਊਂਗਾ, ਕੱਲ੍ਹ ਨੂੰ ਕੀ ਪਤਾ ਛੋਟੇ ਛੋਟੇ ਜਵਾਕ ਪੜ੍ਹਨ ਜਾਂਦੇ ਆ, ਸਕੂਲੇ ਜਾਂਦੇ ਆ, ਸੜਕ ਕ੍ਰਾਸ ਕਰਕੇ ਜਾਂਦੇ ਆ, ਇਹਨਾਂ ਨੂੰ ਵੀ ਤਾਂ ਪੜ੍ਹਾਉਣਾ, ਕਿਹੜਾ ਲੈ ਕੇ ਜਾਓ, ਕੀ ਕਰਾਂਗੇ? ਪਰਿਵਾਰ ਬਹੁਤ ਚੀਜ਼ਾਂ ਸੋਚਦੇ ਆ, ਹਨਾ। ਉਹ ਨਹੀਂ ਬੋਲੇ ਹੋਣੇ।
ਅੱਛਾ ਬਾਈ, ਕਿੰਨੇ ਕੁ ਪਰਸੈਂਟ ਚਾਂਸ ਹੈ ਕਿ ਜਿਸ ਤਰੀਕੇ ਨਾਲ ਇੰਜੈਕਸ਼ਨ ਜਿਹੜਾ ਹੈ ਉਹ ਮੋਢੇ ਦੇ ਵਿੱਚ ਲਾਇਆ ਗਿਆ ਕਿ ਹਾਰਟ ਤੱਕ ਚਲਾ ਗਿਆ, ਕੀ ਉਹਦੀ ਬਾਡੀ ਦੇਖ ਕੇ ਉਹ ਡੋਜ਼ ਵਧਾਈ ਹੋ ਸਕਦੀ ਆ ਜਾਂ ਫਿਰ ਹੋਰ ਵੀ ਕੋਈ ਚਾਂਸਸ ਹੋ ਸਕਦੇ ਨੇ?
ਓਬਵੀਅਸਲੀ ਬਾਡੀ ਦੇਖ ਕੇ ਵਧਾਈ ਹੋ ਸਕਦੀ ਹੈ, ਪਰ ਦੇਖੋ ਜਦੋਂ ਮੇਰੇ ਇੱਥੇ ਦੰਦ ਦੇ ਵਿੱਚ ਲੱਗਿਆ, ਦੰਦ ਤੋਂ ਗਲਾ ਕਿੰਨਾ, ਗਲਾ ਸੁੰਨ ਇੱਥੇ ਹੋ ਗਿਆ ਇੰਨਾ, ਤੇ ਸ਼ੋਲਡਰ ਤੋਂ ਹਾਰਟ ਫਿਰ ਇੰਨਾ, ਠੀਕ ਹੈ, ਫੁੱਲ ਬਾਡੀ। ਹੁਣ ਮੈਂ ਪੀਜੀ ਜਦੋਂ ਜਾ ਕੇ ਇੱਕ ਵਾਰੀ ਆਪਣੇ ਨੱਕ ਦਾ ਆਪਰੇਸ਼ਨ ਕਰਾਇਆ, ਇੱਕ ਦਿਨ ਪਹਿਲਾਂ ਸ਼ਡਿਊਲ ਉਹਨਾਂ ਨੇ ਕੀਤਾ ਕਿ ਤੁਸੀਂ ਆਉਣਾ, ਤੇ ਮੇਰਾ weight ਕੀਤਾ, ਮੇਰੀ ਹਾਈਟ, ਮੇਰਾ ਸਾਰਾ ਕੁਝ ਚੈੱਕ ਕਰਕੇ ਅਨੈਸਥੀਸੀਆ ਮੇਰੇ ਤੇ ਚੈੱਕ ਕੀਤਾ ਕਿ ਆਹ ਅਨੈਸਥੀਸੀਆ ਇੰਨੀ ਡੋਜ਼ ਇਹਨੂੰ ਦੇਣੀ ਆ ਆਪਰੇਸ਼ਨ ਵੇਲੇ। ਕੀ ਇਹਨਾਂ ਨੇ ਚੈੱਕ ਕੀਤਾ? ਉਹ ਇਹਨਾਂ ਕੋਲੇ ਰਿਪੋਰਟ ਹੈਗੀ ਹੈ ਵੀ ਅਸੀਂ ਚੈੱਕ ਕੀਤਾ ਸੀ ਇੱਕ ਦਿਨ ਪਹਿਲਾਂ ਵੀ ਹਾਂ ਨਹੀਂ ਇੰਨਾ ਅਨੈਸਥੀਸੀਆ ਦੇਣਾ ਚਾਹੁੰਦੇ ਹਾਂ। ਕੀ ਉੱਤੇ ਘੁੰਮਣ ਦੇ ਜਾਂ ਕਿਸੇ ਬੰਦੇ ਦੇ ਸਾਈਨ ਹੈਗੇ ਆ? ਨਹੀਂ ਮੈਂ ਇਹਨੂੰ ਐਗਰੀ ਕਰਦਾ ਹੈਗਾ। ਬਹੁਤ ਸਾਰੀਆਂ ਟੈਕਨੀਕਲ ਚੀਜ਼ਾਂ ਨੇ ਜਿਹੜੀਆਂ ਸਮਝ ਨਹੀਂ ਆਉਂਦੀਆਂ। ਅਸੀਂ ਇੱਕ ਸਮਾਜ ਦਾ ਉਹ ਬੰਦਾ ਗਵਾਤਾ ਜਿਹਨੂੰ ਦੇਖ ਕੇ ਹਜ਼ਾਰਾਂ ਮੁੰਡਿਆਂ ਨੇ ਜਿੰਮ ਦੇ ਰਾਹ ਫੜਨੇ ਸੀ, ਪਿਸਤੌਲ ਨਹੀਂ ਸੀ ਫੜਨੇ, ਨਸ਼ੇ ਨਹੀਂ ਸੀ ਫੜਨੇ, ਠੀਕ ਹੈ, ਨੌਨ ਵੈਜ ਜਾਂ ਦਾਰੂ ਵੱਲ ਨਹੀਂ ਸੀ ਜਾਣਾ, ਉਹਨਾਂ ਨੇ ਜਿੰਮ ਵੱਲ ਜਾਣਾ ਸੀਗਾ।
ਜੀ
ਤੇ ਅੱਜ ਉਹ ਬੰਦਾ ਇੱਕ ਅਣਗਹਿਲੀ ਕਰਕੇ ਗਵਾਇਆ ਗਿਆ ਕਿ ਹਾਂ ਚਲਿਆ ਗਿਆ। ਮੈਂ ਮੇਰਾ ਮੇਰਾ ਮੰਨਣਾ ਹੀ ਨਹੀਂ ਹੈਗਾ ਕਿ ਉਹ ਇੰਨਾ ਸਿਆਣਾ ਬੰਦਾ ਸੀ, ਉਹਨੇ ਆਪਣੇ ਹਾਰਟ ਦਾ ਧਿਆਨ ਨਾ ਰੱਖਿਆ ਹੋਵੇ। ਦਾ ਸੈਕਿੰਡ ਥਿੰਗ, ਅਸੀਂ ਸਪੋਰਟਸਮੈਨ ਹੁੰਦੇ ਹਾਂ, ਅਸੀਂ ਰਨਿੰਗ ਵੀ ਕਰਦੇ ਹਾਂ, ਅਸੀਂ ਜਿੰਮ 'ਚ ਪੰਪਿੰਗ ਕਰਦੇ ਹਾਂ, ਸਾਹ ਪੀਕ ਤੱਕ ਚਲਾ ਜਾਂਦਾ, ਕਈ ਵਾਰ ਸਾਹ ਨਹੀਂ ਆਉਂਦਾ। ਉਹ ਸਾਡੇ ਹਾਰਟ ਦੀ ਕਿੱਡੀ ਵੱਡੀ ਐਕਸਰਸਾਈਜ਼ ਹੈ।
ਕਿੱਡੀ ਐਕਸਰਸਾਈਜ਼ ਹੈ। ਲੋਕ ਡੀਪ ਬਰੀਥਿੰਗ ਕਰਦੇ ਆ, ਹੋਰ ਕਰਦੇ ਆ, ਅਸੀਂ ਸਾਹ ਦੀ ਪੀਕ ਤੋਂ ਵਾਪਸ ਮੁੜ ਕੇ ਆਉਂਦੇ, ਉਹਨੂੰ ਫਿਰ ਪੀਕ ਤੇ ਲੈ ਜਾਂਦੇ ਹਾਂ। ਸਾਡਾ ਹਾਰਟ ਤੰਦਰੁਸਤ ਨਹੀਂ ਹੋਊਗਾ? ਸਾਡਾ ਬਲੱਡ ਅਸੀਂ ਧਿਆਨ ਰੱਖਦੇ ਹਾਂ ਕਿ ਸਾਡਾ ਥਿੱਕ ਨਾ ਹੋ ਜਾਵੇ, ਇਹਨੂੰ ਪਤਲਾ ਰੱਖਣਾ ਹੈਗਾ। ਅਸੀਂ ਡਾਈਟ ਉਹੋ ਜਿਹੀ ਖਾਣੀ ਹੈ, ਅਸੀਂ ਇੰਨਾ ਹੀ ਖਾਣਾ, ਇਹ ਤੋਂ ਵੱਧ ਨਹੀਂ ਖਾਣਾ। ਕੀ ਖਾਣਾ? ਚਿਕਨ ਖਾਣਾ, ਫਿਸ਼ ਖਾਣਾ, ਮਟਨ ਖਾਣਾ, ਉਹ ਸਾਡੇ ਹਾਰਟ ਨੂੰ ਜਾ ਕੇ ਲੱਗਦੇ। ਘਿਓ ਤਾਂ ਅਸੀਂ ਖਾਂਦੇ ਹੀ ਨਹੀਂ, ਓਨਾ ਖਾਂਦੇ ਹਾਂ ਦੋ ਤਿੰਨ ਚਮਚੇ ਜਿੰਨੀ ਸਾਨੂੰ ਜ਼ਰੂਰਤ ਹੈ। ਅਸੀਂ ਕੋਈ ਤਲੀਆਂ ਚੀਜ਼ਾਂ ਨਹੀਂ ਖਾਂਦੇ, ਅਸੀਂ ਕੋਈ ਐਡਾ ਗੰਦ ਪਿੱਲ ਨਹੀਂ ਖਾਂਦੇ ਮਾਰਕੀਟ ਦੇ ਵਿੱਚੋਂ, ਠੀਕ ਹੈ। ਹੁਣ ਇੱਕ ਬੰਦਾ ਚੌਵੀ ਘੰਟੇ ਦਾਰੂ ਵੀ ਪੀ ਰਿਹਾ ਹੈ, ਠੀਕ ਹੈ, ਜਾ ਕੇ ਨਸ਼ੇ ਵੀ ਕਰਦਾ ਮਾੜੇ ਮੋਟੇ, ਉਦੋਂ ਬਾਅਦ ਘਰੇ ਆ ਕੇ ਉਹ ਕੋਈ ਕੰਮ ਨਹੀਂ ਕਰਦਾ, ਜਾ ਕੇ ਸੌਂ ਵੀ ਜਾਂਦਾ। ਅਤੇ ਜੇ ਉਹਨੂੰ ਕਹਿ ਦਈਏ ਭਾਈ ਭਾਰ ਘਟਾ ਲਾ, ਕਹੂਗਾ ਯਾਰ ਪ੍ਰੋਟੀਨ ਦਾ ਕੋਈ ਨੁਕਸਾਨ ਤਾਂ ਨਹੀਂ, ਵੀ ਜਿਹੜੀ ਅੱਗ ਸਵਾਹ ਖਾਈ ਜਾਂਦੇ ਉਹਦਾ ਨੁਕਸਾਨ ਨਹੀਂ ਹੈਗਾ। ਇੱਕ ਆਮ ਬੰਦੇ ਦਾ ਲੀਵਰ ਚੈੱਕ ਕਰਾ ਲਓ, ਇੱਕ ਸਪੋਰਟਸਮੈਨ ਦਾ ਕਰਾ ਲਓ, ਤੁਹਾਨੂੰ ਸਪੋਰਟਸਮੈਨ ਦਾ ਵੱਧ ਕੇਅਰ ਵਾਲਾ ਮਿਲੂਗਾ।
ਜੀ ਬਈ, ਜਿਸ ਤਰੀਕੇ ਨਾਲ ਡਾਈਟ ਲੈਂਦੇ ਸੀਗੇ, ਉਹ ਸਾਰੀ ਵੈਜੀਟੇਰੀਅਨ ਡਾਈਟ ਸੀਗੀ, ਨਾਲ ਐਕਸਰਸਾਈਜ਼ ਵੀ ਉਨੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜੇ ਨਹੀਂ ਕਰਦੇ ਤਾਂ ਹਾਰਟ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਨਹੀਂ ਆਉਂਦੀ ਹੈ?
ਦੇਖੋ, ਐਕਸਰਸਾਈਜ਼ ਸਾਡਾ ਕੀ ਹੁੰਦਾ, ਅਸੀਂ ਜਿਵੇਂ ਇਹ ਘੁੰਮਣ ਨੇ ਰੱਖਿਆ ਹੋਊ, ਉਹਨੇ ਚਾਹਿਆ ਹੋਊ ਉਹਦਾ weight ਇੱਕ ਸੌ ਦਸ ਕਿਲੋ ਰਹੇ, ਅਤੇ ਉਹਨੇ ਇੱਕ ਡਿਸਾਈਡ ਕੀਤੀਆਂ ਹੋਣਗੀਆਂ ਕਿ ਮੈਂ ਯਾਰ ਪੰਜ ਕੁ ਹਜ਼ਾਰ ਕੈਲਰੀ ਖਾਣੀ ਹੈ, ਠੀਕ ਹੈ। ਉਹ ਉਹਨੇ ਨੂੰ ਕੈਲਰੀ ਨੂੰ ਵੰਡ ਲੂਗਾ ਛੇ ਮੀਲ ਦੇ ਵਿੱਚ, ਪੰਜ ਸੱਤ ਮੀਲ ਦੇ ਵਿੱਚ, ਸਾਰੇ ਦਿਨ 'ਚ ਥੋੜ੍ਹਾ ਥੋੜ੍ਹਾ ਕਰਕੇ ਖਾਊਗਾ, ਉਹਦਾ ਲੀਵਰ 'ਤੇ ਭਾਰ ਵੀ ਨਹੀਂ ਪਾਉਂਦੇ। ਉਹ ਐਕਸਰਸਾਈਜ਼ ਵੀ ਇੰਨੀ ਕਰਦੇ ਆ ਕਿ ਉਹ ਉਹਦਾ ਹਾਰਟ ਵੀ ਚੰਗਾ ਰਹਿੰਦਾ। ਫਿਟਨੈਸ ਕਹਿੰਦੇ ਕਿਹਨੂੰ ਹੈ? ਇਸੇ ਚੀਜ਼ ਦਾ ਫਿਟਨੈਸ ਕਹਿੰਦੇ ਆ ਨਾ। ਅਸੀਂ ਮੋਸਟਲੀ ਲੋਕਾਂ ਨੇ ਐਪਲ ਦੀਆਂ ਵਾਚਾਂ ਬੰਨੀਆਂ ਹੋਈਆਂ ਨੇ ਕਿ ਹਾਂ ਠੀਕ ਹੈ, ਅਸੀਂ ਸਲੀਪ ਠੀਕ ਸੌਂਦੇ ਹਾਂ, ਇਹ ਤੋਂ ਟਾਈਮ ਦੇਖਣਾ। ਅਸੀਂ ਇਹ ਇਸ ਵਾਸਤੇ ਬੰਨ੍ਹਦੇ ਹਾਂ ਇਹਨਾਂ ਨੂੰ ਜਾ ਕੇ ਸਪੋਰਟਸ ਵਾਚਾਂ ਨੂੰ ਕਿ ਅਸੀਂ ਚਾਰ ਘੰਟੇ ਸਾਈਕਲਿੰਗ ਕਰਨੀ ਹੈ, ਦੋ ਘੰਟੇ ਸਾਈਕਲਿੰਗ ਕਰਨੀ ਹੈ, ਅੱਧਾ ਘੰਟਾ ਸਾਈਕਲਿੰਗ ਕਰਨੀ ਹੈ, ਇੰਨੀ ਰਨਿੰਗ ਕਰਨੀ ਹੈ ਕਿ ਉੱਤੇ ਸਾਡਾ ਹਾਰਟ ਠੀਕ ਰਹਿੰਦਾ। ਹੁਣ ਤਾਂ ਇੰਨੇ ਵੱਡੇ ਇੰਸਟਰੂਮੈਂਟਸ ਆ ਗਏ ਤੁਹਾਨੂੰ ਮੋਨੀਟਰ ਕਰਨ ਲਈ, ਚਾਹੇ ਤੁਹਾਡੀ ਸ਼ੂਗਰ ਹੈ, ਚਾਹੇ ਤੁਹਾਡਾ ਹਾਰਟ ਹੈ, ਕੁਛ ਚੀਜ਼ਾਂ ਅਸੀਂ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ। ਅੱਜ ਮੈਂ ਜੀ ਫਿਟਨੈਸ ਮੇਨਟੇਨ ਕਰਦਾ, ਮੇਰਾ ਇਕੱਲੇ ਫਿਟਨੈਸ ਫਿਟਨੈਸ ਮੇਨਟੇਨ ਦਾ ਖਰਚਾ, ਮੇਰੀ ਫੈਮਿਲੀ ਦਾ ਇੱਕ ਪਾਸੇ ਸ਼ਾਪਿੰਗ ਦਾ ਖਰਚਾ, ਘਰ ਦਾ ਖਰਚਾ, ਕਿਸ਼ਤ ਲਾ ਕੇ ਵੀ ਨਹੀਂ ਇੰਨਾ ਖਰਚਾ ਆਉਂਦਾ, ਠੀਕ ਹੈ। ਅੱਜ ਫਿਸ਼ ਜੇ ਚੰਗੀ ਚੰਗੀ ਲੈਣ ਵਗ ਜਾਈਏ ਤਾਂ ਉਹ ਮੈਨੂੰ ਲੱਗਦਾ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਕਿਲੋ ਹੈ, ਤੇ ਕਿਲੋ ਦਿਨ 'ਚ ਆਰਾਮ ਨਾਲ ਲੱਗ ਜਾਂਦੀ ਹੈ ਬੰਦੇ ਦੀ। ਅਤੇ ਉਹ ਜੇ ਰੋਟੀਆਂ ਚੌਲ ਜਿਹੜੀਆਂ ਚੀਜ਼ਾਂ ਨੇ ਉਹ ਲਾਓ, ਇੰਨਾ ਚੀਜ਼ ਦਾ ਧਿਆਨ ਹੈਗਾ। ਇੱਕ ਕਾਰਨ, ਇੱਕ ਦੋਸ਼ੀ ਮੈਂ ਇਹਦੇ ਵਿੱਚ ਸਮਾਜ ਨੂੰ ਕਹਿਣਾ, ਇਹ ਸੁਸਾਇਟੀ ਨੂੰ ਕਹਿਣਾ, ਚਾਹੇ ਉਹ ਛੋਟੀ ਕਿਸਾਨੀ ਹੈ ਜਾਂ ਵੱਡੀ ਕਿਸਾਨੀ ਹੈ ਜਾਂ ਹੋਰ ਹੈ। ਮੈਂ ਆਪ ਦੇਖਿਆ ਪਿੰਡਾਂ ਦੇ ਵਿੱਚ ਵੱਲਾਂ ਨੂੰ ਟੀਕੇ ਲਾਉਂਦੇ ਕਿ ਇੱਕ ਕੱਦੂ ਦੀ ਜਗ੍ਹਾ 'ਤੇ ਦਸ ਕੱਦੂ ਲੱਗ ਜਾਣ। ਮੈਂ ਗਵਾਹ ਉਸ ਗੱਲ ਦਾ। ਉਹ ਟੀਕਾ ਕੀ ਹੈ? ਉਹ ਮੱਝ ਨੂੰ ਲਾ ਕੇ ਚੋ ਲੈਂਦੇ ਆਪਾਂ, ਨਹੀਂ ਮੱਝ ਦੇ ਕੱਟਾ ਮਰ ਗਿਆ, ਇਹਨੂੰ ਟੀਕਾ ਲਾ ਕੇ ਚੋ ਲਓ, ਉਹ ਟੀਕਾ ਕੀ ਹੈ? ਠੀਕ ਹੈ। ਅਸੀਂ ਸਪਰੇਹਾਂ ਕਰਦੇ ਹਾਂ ਇੰਨੀਆਂ ਇੰਨੀਆਂ ਚੀਜ਼ਾਂ, ਉਹ ਉਹ ਕੀ ਨੇ ਸਪਰੇਹਾਂ ਨੇ, ਉਹ ਸਾਡੇ ਬਲੱਡ ਦੇ ਵਿੱਚ ਹੀ ਜਾ ਰਹੀਆਂ ਨੇ। ਜੇ ਅਸੀਂ ਔਰਗੈਨਿਕ ਚੀਜ਼ ਲੈਣੀ ਆ, ਉਹਦਾ ਤਿੰਨ ਚਾਰ ਗੁਣਾ ਵੱਧ ਰੇਟ ਲਾਈ ਜਾਂਦੇ ਆ। ਊਂ ਤਾਂ ਅਸੀਂ ਹੱਕ ਮੰਗਦੇ ਹਾਂ ਸਾਰੇ, ਅਤੇ ਜਦੋਂ ਅਸੀਂ ਔਰਗੈਨਿਕ ਚੀਜ਼ਾਂ ਜਾਂ ਚੀਜ਼ ਸਮਾਜ ਨੂੰ ਕੋਈ ਚੀਜ਼ ਦੇਣ ਦੀ ਗੱਲ ਹੁੰਦੀ ਆ ਤਾਂ ਅਸੀਂ ਇਹੋ ਜਿਹੀਆਂ ਚੀਜ਼ਾਂ ਕਰਦੇ ਹਾਂ। ਕੀ ਕਰ ਲਈਏ ਕਣਕ ਨੂੰ ਅਤੇ ਜੀਰੀ ਨੂੰ ਅਸੀਂ ਲਾਈ ਚੱਲੋ, ਬੀਜੀ ਚੱਲੋ, ਗੰਨਾ ਲਾ ਲਓ ਵੱਧੋ ਵੱਧ।
ਸਾਡੇ ਲਈ ਉਹ ਕੀ ਕੀ ਕਰਦੇ ਪਏ ਆ? ਅਸੀਂ ਜਿਨ੍ਹਾਂ ਕੋਲੇ, ਸਾਡੇ ਕੋਲੇ ਜ਼ਮੀਨਾਂ ਨਹੀਂ ਹੈਗੀਆਂ, ਉਹਦੇ ਲਈ ਕਿਸਾਨੀ ਕੀ ਕਰਦੀ ਪਈ, ਉਹਦੇ ਲਈ ਕਿਸਾਨ ਕੀ ਕਰਦੇ ਪਏ ਹੈ, ਕੀ ਪ੍ਰੋਵਾਈਡ ਕੀਤਾ ਜਾਂਦਾ ਸਾਨੂੰ?
ਬਿਲਕੁਲ ਜੀ, ਬਿਲਕੁਲ। ਕੁਦਰਤ ਦੇ ਬਚਾਅ ਲਈ ਤਾਂ ਕਦੇ ਕੋਈ ਕਿਸਾਨ ਜਾਂ ਕਦੇ ਕੋਈ ਧਰਨਾ ਨਹੀਂ ਲੱਗਿਆ ਹੈਗਾ ਕਿ ਕੁਦਰਤ ਉੱਜੜ ਲਈ ਹੈ।
ਕੋਈ ਨਹੀਂ ਲੱਗਿਆ ਹੈਗਾ। ਮੈਨੂੰ ਇਹ ਦੱਸੋ ਵੀ ਕਦੇ ਕਿਸਾਨਾਂ ਨੇ ਜਾਂ ਕਿਸੇ ਚੀਜ਼ ਨੇ ਧਰਨਾ, ਮੈਂ ਇਹ ਨਹੀਂ ਹੈਗਾ, ਮੈਂ ਵੀ ਕਿਸਾਨੀ ਧਰਨੇ 'ਚ ਗਿਆ, ਮੈਂ ਉਸ ਹੱਕ 'ਚ ਹੈਗਾ, ਠੀਕ ਹੈ, ਮੈਂ ਆਪਣੇ ਹੱਕਾਂ ਨੂੰ ਲੜਨ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਕਦੇ ਧਰਨਾ ਲਾਇਆ ਕਿ ਪੈਸਟੀਸਾਈਡਸ ਬੰਦ ਕਰ ਦਿਓ, ਸਪਰੇਹਾਂ ਬੰਦ ਕਰ ਦਿਓ, ਠੀਕ ਹੈ। ਆਪਾਂ ਇੱਥੋਂ ਜ਼ੋਰ ਲਾ ਰੱਖਿਆ ਕਿ ਯਾਰ ਆਪਾਂ ਭਈਏ ਬਾਹਰ ਕੱਢ ਦਈਏ ਤੇ ਉਹਨਾਂ ਨੂੰ ਗੁੱਡੂਗਾ ਕਿਹੜਾ, ਠੀਕ ਹੈ। ਮੈਂ ਤਾਂ ਅੱਜ ਇੱਕ ਪਿੰਡ ਗਿਆ ਸੀ, ਮੈਨੂੰ ਕੋਈ ਪੰਜਾਬੀ ਮੁੰਡਾ ਨਹੀਂ ਮਿਲਿਆ ਜਿਹੜਾ ਕੰਮ ਕਰਦੇ ਸਾਡੇ ਖੇਤਾਂ ਦੇ ਵਿੱਚ ਦਿਹਾੜੀ ਲੈ ਕੇ। ਅਗਲੇ ਕਹਿੰਦੇ ਟੌਰ ਨਾਲ ਜਿੰਨੇ ਅਸੀਂ ਕੀ, ਅਸੀਂ ਤਾਂ ਚੱਲੇ ਹਾਂ ਕੰਮ ਤੇ, ਸਾਡੀ ਫੈਕਟਰੀ 'ਚ ਲੱਗੇ ਅਸੀਂ, ਉਸ ਲੱਗੇ ਹੋਏ ਹਾਂ। ਸੋਲਿਊਸ਼ਨ ਕੀ ਦਿੰਨੇ ਆ ਅਸੀਂ? ਪ੍ਰੋਬਲਮਾਂ ਲੈ ਕੇ ਆਉਂਦੇ ਆ। ਪ੍ਰੋਬਲਮ ਇਹ ਹੈ ਕਿ ਘੁੰਮਣ ਨੂੰ ਹਾਰਟ ਅਟੈਕ ਹੋ ਗਿਆ, ਠੀਕ ਹੈ, ਪ੍ਰੋਬਲਮ ਹੈ। ਸੋਲਿਊਸ਼ਨ ਕਿਸੇ ਨੇ ਦਿੱਤਾ? ਕਿਉਂ ਹੋਇਆ ਇਹ ਕਿਸੇ ਨੇ ਨਹੀਂ ਪੁੱਛਿਆ ਹੈਗਾ। ਠੀਕ,
ਬਿਲਕੁਲ ਬਾਈ, ਇੱਕ ਇਮੋਸ਼ਨਸ ਦੇ ਵਿੱਚ ਮੈਂ ਦੇਖਿਆ ਬਹਿ ਜਾਂਦੇ ਆ, ਚਾਹੇ ਹੁਣ ਰਾਜਵੀਰ ਜਵੰਦਾ ਜਿੱਦਣ ਤੋਂ ਐਕਸੀਡੈਂਟ ਹੋਇਆ ਉੱਦਣ ਤੋਂ ਲੈ ਕੇ ਡੈਥ ਡਿਕਲੇਅਰ ਤੱਕ ਅਰਦਾਸਾਂ ਹੋਈਆਂ, ਲੋਕ ਵੱਡੀ ਗਿਣਤੀ 'ਚ ਲੋਕ ਇਮੋਸ਼ਨਸ ਵਿੱਚ ਬਹਿ ਗਏ। ਹੁਣ ਆਪਣੇ ਵਰਿੰਦਰ ਘੁੰਮਣ ਨੂੰ ਲੈ ਕੇ ਲੋਕ ਇਮੋਸ਼ਨਸ ਵਿੱਚ ਬਹਿ ਰਹੇ ਆ, ਹਨਾ, ਪਰ ਇਹਦਾ ਅਸਲ ਜ਼ਿੰਮੇਵਾਰ ਕੌਣ ਆ, ਉਹ ਕਿਉਂ ਨਹੀਂ ਫੜ ਹੋ ਰਿਹਾ?
ਇਹ ਨਹੀਂ ਨਾ ਕਰਦੇ ਹੈਗੇ, ਇਹ ਬਿਲਕੁਲ ਵੀ ਨਹੀਂ ਕਰਦੇ ਹੈਗੇ। ਅਸੀਂ ਪ੍ਰੋਬਲਮਾਂ ਲੈ ਕੇ ਆਉਂਦੇ ਹੈਗੇ ਆ। ਅਸੀਂ ਬਿਮਾਰੀ ਆ ਹੋ ਗਈ ਜੀ, ਅਸੀਂ ਧਰਨੇ ਲਾ ਦਿਓ, ਕਿਉਂ? ਉਹਦਾ ਸੋਲਿਊਸ਼ਨ ਕੀ ਹੈ? ਕੋਈ ਨਹੀਂ ਹੈਗਾ। ਆ ਬਈਏ ਬਾਹਰ ਕੱਢ ਦਿਓ ਜੀ ਇੱਥੋਂ, ਉਹਦਾ ਸੋਲਿਊਸ਼ਨ ਕੀ ਹੈ? ਉਹਦੀ ਜਗ੍ਹਾ ਤੇ ਕੰਮ ਕੌਣ ਕਰੂ, ਕਿਵੇਂ ਕਰੂਗਾ? ਇੱਕ ਪੂਰਾ ਚਾਰਟ ਲੈ ਕੇ, ਚੀਜ਼ਾਂ ਲੈ ਕੇ ਤਾਂ ਆਓ ਨਾ ਵੀ ਨਹੀਂ ਅਸੀਂ ਬੈਠੇ ਹਾਂ, ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ, ਅਸੀਂ ਹੋਰ ਆ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਪੈਸਟੀਸਾਈਡ ਇੰਨਾ ਯੂਜ਼ ਹੋ ਰਿਹਾ, ਇਹਦਾ ਕੀ ਸੋਲਿਊਸ਼ਨ ਹੈਗਾ? ਠੀਕ ਹੈ, ਇਹਨਾਂ ਸਭ ਫਸਲਾਂ ਦੇ ਵਿੱਚ ਕੋਈ ਹੇਰ ਫੇਰ ਨਹੀਂ ਹੋ ਰਿਹਾ, ਉਹਦਾ ਕੀ ਸੋਲਿਊਸ਼ਨ ਹੈਗਾ? ਠੀਕ ਹੈ, ਪਰਾਲੀ ਦਾ ਕੀ ਸੋਲਿਊਸ਼ਨ ਹੈਗਾ, ਕਿਸੇ ਚੀਜ਼ਾਂ ਦਾ ਹੈਗਾ ਨਾ ਕੋਈ? ਜਿਹੜੇ ਮਸਲੇ ਲੈ ਕੇ ਆਉਂਦੇ ਆ, ਮੈਂ ਕਹਿੰਦਾ ਇੰਨੇ ਇੰਟੈਲੀਜੈਂਟ ਤਾਂ ਬਣੋ ਕਿ ਉਹਦਾ ਹੱਲ ਲੈ ਕੇ ਤਾਂ ਆਓ ਨਾਲ ਕਿ ਆਹ ਹੱਲ ਦਿਓ ਸਾਨੂੰ। ਹੱਲ ਤਾਂ ਕੋਈ ਲੈ ਕੇ ਨਹੀਂ ਆਉਂਦੇ। ਅਸੀਂ ਵੋਟਾਂ ਦੇ ਨਾਂ ਤੇ ਸਿਰਫ ਮਸਲੇ ਲੈ ਕੇ ਆਉਂਦੇ ਆਂਗੇ, ਉਹ ਮਸਲੇ ਸਾਨੂੰ ਵੀ ਨਜ਼ਰ ਆ ਜਾਂਦੇ ਨੇ। ਅੱਜ ਉੱਥੇ ਰਾਜਵੀਰ ਜਵੰਦਾ ਮਰਿਆ ਪਿਆ, ਉਹਦੇ ਵਿਚਾਰੇ ਡੈੱਡ ਬੋਡੀ ਤੇ ਵੈਂਟੀਲੇਟ ਵੈਂਟੀਲੇਟਰ ਲਾਈ ਰੱਖਿਆ ਮਰੇ ਪਏ ਤੇ, ਠੀਕ ਹੈ। ਅੱਜ ਘੁੰਮਣ ਮਰਿਆ ਪਿਆ, ਕੀ ਸੋਲਿਊਸ਼ਨ ਆ ਤੁਹਾਡੇ ਕੋਲੇ? ਕੁਝ ਨਹੀਂ ਹੈਗਾ। ਅੱਗੇ ਇੱਕ ਲਾਸ਼ ਹੋਰ ਤਿਆਰ ਆ, ਮੇਰੇ ਵਰਗੇ ਦੀ ਵੀ ਹੋ ਸਕਦੀ ਹੈ ਕਿਸੇ ਨਾ ਕਿਸੇ ਤਰੀਕੇ, ਕਿਸੇ ਗਊ 'ਚ ਵੱਜ ਕੇ, ਕਿਤੇ ਨਾ ਕਿਤੇ ਕੋਈ ਨਾ ਕੋਈ ਕਿਸੇ ਕਿਸੇ ਸ਼ੂਟਰ ਦੇ ਥਰੂ ਮਾਰਿਆ ਜਾਵਾਂਗੇ ਜਾਂ ਕੋਈ ਹੋਰ ਘਟਨਾ ਹੋ ਜੂਗੀ, ਠੀਕ ਹੈ। ਕੁਛ ਨਹੀਂ ਮਸਲਾ ਹੈਗਾ। ਚਾਰ ਦਿਨ ਮੇਰੇ ਦੁਆਵਾਂ ਕਰਨਗੇ, ਉੱਥੇ ਫੋਟੋਆਂ ਪਾਉਣਗੇ, ਹਾਰ ਪਾਉਣਗੇ। ਆਹ ਰਾਜਵੀਰ ਜਵੰਦਾ ਕੱਲ੍ਹ ਤੱਕ ਪੂਰਾ ਗਰਮ ਸੀ, ਅੱਜ ਘੁੰਮਣ ਮਰਿਆ, ਉਹ ਖਬਰ ਠੰਡੀ ਪੈ ਗਈ। ਇਹਦਾ ਮਤਲਬ ਅਸੀਂ ਨਵੀਂ ਖਬਰ ਉਡੀਕਦੇ ਹਾਂ ਸਿਰਫ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਚੈਪਟਰ ਲੈਣ ਲਈ ਜਾਂ ਉਹਨਾਂ ਦੇ ਵਿੱਚ ਲਾਈਕ ਲੈਣ ਲਈ। ਪਿਛਲੀ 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 ਦਾ ਕੀ ਸੋਲਿਊਸ਼ਨ ਹੈਗਾ? ਕੋਈ ਸੋਲਿਊਸ਼ਨ ਨਹੀਂ ਹੈਗਾ, ਕੋਈ ਸੋਲਿਊਸ਼ਨ ਨਹੀਂ, ਕੋਈ ਨਹੀਂ ਲੈਣਾ, ਕੋਈ ਆਪਣਾ ਘਰ ਪੱਟਣਾ ਹੀ ਨਹੀਂ ਚਾਹੁੰਦਾ, ਕੌਣ ਪੱਟੂਗਾ ਘਰ?
ਸੀਰੀਅਸਲੀ ਕੋਈ ਨਹੀਂ ਮਗਰ ਆਉਣਾ ਚਾਹੁੰਦਾ।
ਠੀਕ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਐਡੀ ਕੌਮ ਥਾਪੀ ਹੈਗੀ ਲੋਕਾਂ ਪਿੱਛੇ ਮਰਨ ਵਾਲੀ। ਉਹਨਾਂ ਨੇ ਹਿੰਦੂਆਂ ਦੀਆਂ ਕੁੜੀਆਂ ਬਚਾਈਆਂ, ਹਿੰਦੂਆਂ ਪਿੱਛੇ ਮਰੇ ਜਾਂ ਕੁਛ ਵੀ ਨਹੀਂ। ਅੱਜ ਤਾਂ ਆਪਸ 'ਚ ਲੜੀ ਜਾਂਦੇ ਅਸੀਂ।
ਕਿੰਨੇ ਧਰਮ, ਕਿੰਨੇ ਸਾਡੇ ਸਿੱਖ ਧਰਮ ਚੋਂ ਕਿੰਨੀਆਂ ਚੀਜ਼ਾਂ ਨੇ, ਮਸਲੇ ਹੀ ਮਸਲੇ, ਮਸਲੇ ਹੀ ਮਸਲੇ, ਸੋਲਿਊਸ਼ਨ ਕਿੱਥੇ ਆ?
ਅੱਛਾ ਭਾਜੀ, ਬਿਲਕੁਲ ਟੌਪਿਕ ਬੇਸ਼ੱਕ ਇਹ ਥੋੜਾ ਅਲੱਗ ਹੋ ਗਿਆ, ਪਰ ਇਹ ਗੱਲ, ਹਾਂ ਨਹੀਂ ਨਹੀਂ ਮੈਂ ਮੈਂ ਵੈਸੇ ਗੱਲ ਕਰਦਾ ਕਿ ਕਿੱਡਾ ਸੀਰੀਅਸ ਤੁਸੀਂ ਗੱਲ ਕਹੀ ਹੈ ਕਿ ਜਦੋਂ ਮਿਸਲਾਂ ਵੀ ਹੁੰਦੀਆਂ ਸੀ ਉਹ ਅਕਾਲ ਤਖਤ ਸਾਹਿਬ ਥੱਲੇ ਇਕੱਠੀਆਂ ਹੋ ਜਾਂਦੀਆਂ ਸੀ, ਤੇ ਅੱਜ ਚਾਹੇ ਹੜ੍ਹਾਂ ਦੇ ਵਿੱਚ ਸੇਵਾਵਾਂ ਹੋਈਆਂ, ਚਾਹੇ ਜਵੰਦੇ ਨੂੰ ਲੈ ਕੇ ਅਰਦਾਸਾਂ ਹੋ ਰਹੀਆਂ, ਜਾਂ ਕੋਈ ਵੀ ਗੱਲ ਹੋ ਰਹੀ ਹੈ, ਪਰ ਕਿੰਨੀਆਂ ਜਥੇਬੰਦੀਆਂ ਕਿਸਾਨਾਂ ਦੀਆਂ ਬਣ ਗਈਆਂ, ਏਕਾ ਕਿਉਂ ਨਹੀਂ ਹੋ ਰਿਹਾ ਹੈਗਾ?
ਅਲੱਗ ਹੋ ਗਿਆ, ਸੌਰੀ ਮੈਂ ਇਕੱਠੀਆਂ ਹੋ ਜਾਂਦੀਆਂ ਜੀ
ਉਹ ਪਹਿਲਾਂ ਵਾਂਗ ਇਕੱਠੇ।
ਵੀਰੇ, ਕੁਛ ਨਹੀਂ ਹੈਗਾ, ਇੱਕ ਦੀ ਗੱਲ ਨਹੀਂ, ਨਵੀਂ ਖਬਰ ਉਡੀਕਦੇ ਆ ਸਾਰੇ ਬਸ। ਹੜ੍ਹ ਤੇ ਇੰਨੇ ਲੋਕ ਗਏ, ਸਾਰਿਆਂ ਨੇ, ਕਿਸੇ ਨੇ ਸਾਡੇ ਵਰਗਿਆਂ ਨੇ ਗੁਪਤ ਸੇਵਾਵਾਂ ਪਾਈਆਂ, ਕਿਸੇ ਨੇ ਸੋਸ਼ਲ ਮੀਡੀਆ ਤੇ ਰੌਲਾ ਪਾ ਕੇ ਪਾਈਆਂ, ਕਿਸੇ ਨੇ ਪਾਈਆਂ, ਠੀਕ ਹੈ। ਉਸ ਤੋਂ ਬਾਅਦ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ, ਉਹ ਖਬਰ ਪੁਰਾਣੀ ਹੋ ਜਾਂਦੀ ਹੈ, ਨਵਾਂ ਹੁੰਦਾ, ਠੀਕ ਹੈ। ਰਾਜਵੀਰ ਜਵੰਦਾ ਦੀ ਟ੍ਰੈਜਡੀ ਉਹਦੇ ਪਰਿਵਾਰ ਨੂੰ ਪੁੱਛੋ, ਹੋਰ ਤਾਂ ਕਿਸੇ ਨੂੰ ਨਾ ਪੁੱਛੋ। ਮੈਂ ਕਹਿੰਦਾ ਜਿਨ੍ਹਾਂ ਨੇ ਲਾਈਕ ਜਾਂ ਸੋਸ਼ਲ ਮੀਡੀਆ ਤੇ ਪਏ ਉਹਨਾਂ ਨੂੰ ਨਾ ਪੁੱਛੋ, ਸਿਰਫ ਪਰਿਵਾਰ ਨੂੰ ਪੁੱਛੋ ਜਿਹਦੇ ਨਾਲ ਬੀਤੀ ਹੈ, ਠੀਕ ਹੈ, ਉਹਨਾਂ ਨੂੰ ਸੁਰਤ ਨਹੀਂ ਹੋਣੀ, ਠੀਕ ਹੈ। ਅੱਜ ਘੁੰਮਣ ਦਾ ਹੁੰਦਾ ਤੇ ਉਹ ਦੂਜੀ ਖਬਰ ਪੁਰਾਣੀ ਹੋ ਜਾਂਦੀ ਹੈ, ਕੱਲ੍ਹ ਨੂੰ ਕਰਤਾਰ ਚੀਮੇ ਦਾ ਹੋਊਗਾ, ਘੁੰਮਣ ਪੁਰਾਣਾ ਹੋ ਜਾਊਗਾ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਸੋਸ਼ਲ ਮੀਡੀਆ ਲੱਗਦਾ ਕਿ ਇਹ ਜਿਹੜਾ ਇੱਕ ਤਰ੍ਹਾਂ ਦਿਮਾਗ ਖਰਾਬ ਕਰ ਰਿਹਾ?
ਮੈਂ ਜ਼ਿੰਮੇਵਾਰ ਮੈਂ ਵਿੱਚੇ ਸੋਸ਼ਲ ਮੀਡੀਆ ਨੂੰ ਕਹਿਣਾ, ਵਿੱਚੇ ਨਿਊਜ਼ ਚੈਨਲ ਨੂੰ ਕਹਿਣਾ, ਵਿੱਚੇ ਧਰਨਾ ਲਾਉਣ ਵਾਲਿਆਂ ਨੂੰ ਕਹਿਣਾ, ਵਿੱਚੇ ਮਸਲੇ ਉਠਾਉਣ ਵਾਲਿਆਂ ਨੂੰ ਕਹਿਣਾ, ਵਿੱਚੇ ਵੋਟਾਂ ਲੈਣ ਵਾਲਿਆਂ ਨੂੰ ਕਹਿਣਾ, ਸਾਡੇ ਹੱਲ ਕਿੱਥੇ ਨੇ ਚੀਜ਼ਾਂ ਦੇ? ਮਸਲੇ ਤਾਂ ਤੁਸੀਂ ਬਹੁਤ ਤਰੀਕਿਆਂ ਦੇ ਪੱਟ ਲੈਂਦੇ ਹੋ, ਜੇ ਜੇਸੀਬੀ ਮਸ਼ੀਨ ਵਾਂਗੂ ਪੱਟਦੇ ਹੋ, ਮਸਲਾ ਆਹ ਮਸਲਾ ਹੈ, ਉਹਦਾ ਹੱਲ ਕੀ ਹੈ? ਸਾਨੂੰ ਹੱਲ ਤਾਂ ਦਿਓ। ਅਸੀਂ ਆਮ ਜਨਤਾ ਹੈਗੇ ਹਾਂ, ਤੁਸੀਂ ਤਾਂ ਉੱਥੇ ਜਾ ਕੇ, ਮੈਂ ਇੱਕ ਆਮ ਇਨਸਾਨ ਮੰਨਦਾ ਆਪਣੇ, ਤੁਸੀਂ ਤਾਂ ਉੱਥੇ ਜਾ ਕੇ ਦੋ ਚੀਜ਼ਾਂ ਦੰਗੇ ਕਰਾ ਲਏ, ਆਹ ਕਰ ਲਿਆ, ਮਰਦਾ ਕੌਣ ਹੈ? ਮੈਂ ਆਪਣੀ ਬੇਟੀ ਨੂੰ ਸਕੂਲ ਛੱਡਣ ਗਿਆ, ਉੱਥੇ ਕਿਸੇ ਨੇ ਕਾਰ ਨੂੰ ਅੱਗ ਲਾਤੀ, ਮਰਦੇ ਤਾਂ ਅਸੀਂ ਆ ਨਾ। ਅਸੀਂ ਅਸੀਂ ਕੀ ਚਾਹੁੰਦੇ ਹਾਂ? ਅਸੀਂ ਚੰਗੇ ਲੀਡਰ ਚਾਹੁੰਦੇ ਹਾਂ, ਸੂਝਵਾਨ ਲੀਡਰ ਚਾਹੁੰਦੇ ਹਾਂ। ਸੂਝਵਾਨ ਲੀਡਰ ਅੱਜ ਜੇ ਘੁੰਮਣ ਦੀ ਲਾਸ਼ ਪਈ ਆ, ਉਹਦੇ 'ਤੇ ਕੋਈ ਤਰਕ ਦੇਣ ਵਾਲਾ ਚਾਹੁੰਦੇ ਹਾਂ, ਉਹਦੀ ਜਾ ਕੇ ਗੱਲ ਕਰਨ ਵਾਲਾ ਚਾਹੁੰਦੇ ਹਾਂ। ਕਿਸੇ ਨੇ ਪਰਿਵਾਰ ਨੇ ਨਹੀਂ ਕੀਤੀ, ਕਿਸੇ ਹੋਰ ਨੇ ਵੀ ਨਹੀਂ ਕੀਤੀ। ਇਹ ਜਿਹੜਾ ਹਸਪੀਟਲ ਮਾਫੀਆ ਜਾਂ ਜਿਹੜਾ ਵੱਡਾ ਮਾਫੀਆ ਜੋ ਵੀ ਤੁਰੇ ਫਿਰਦੇ ਮੈਡੀਕਲ ਮਾਫੀਆ, ਕੱਲ੍ਹ ਨੂੰ ਕਿਸੇ ਹੋਰ ਦੀ ਜਾਨ ਲਊਗਾ।
ਜਦੋਂ
ਜਿਨ੍ਹਾਂ ਜਿਨ੍ਹਾਂ ਨੇ ਕਰੋਨਾ ਦੀਆਂ ਦਵਾਈਆਂ ਲਵਾਈਆਂ ਨੇ, ਮੈਂ ਲਵਾਇਆ, ਮੇਰਾ ਸਟੈਮਿਨਾ ਅੱਜ ਤੱਕ ਨਹੀਂ ਵਾਪਸ ਆਇਆ, ਉਦੋਂ ਪਹਿਲਾਂ ਮੈਨੂੰ ਕਦੇ ਕੋਈ ਬਿਮਾਰ ਨਹੀਂ ਹੋਇਆ।
ਬਈ ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੰਬੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ, ਜਦ ਐਡੇ ਵੱਡੇ ਬੰਦੇ ਦੀ ਕੋਈ ਸੁਣਵਾਈ ਜਾਂ ਉਹਦੇ ਮਗਰ ਖੜਨ ਵਾਲਾ ਕੋਈ ਨਹੀਂ, ਤੇ ਆਮ ਬੰਦੇ ਕਿੰਨੇ ਬਈ ਮਰਦੇ ਹੋਣਗੇ।
ਬਸ ਜਦੋਂ ਪਰਿਵਾਰ ਦੇ ਵਿੱਚ ਇੱਕ ਘੈਂਟ ਬੰਦਾ ਜਿਹੜਾ ਹੁੰਦਾ ਮਰ ਜਾਂਦਾ, ਪਰਿਵਾਰ ਤਾਂ ਵੈਸੇ ਹੀ ਕੁਛ ਨਹੀਂ ਉਹਦੇ ਪੱਲੇ ਰਹਿੰਦਾ, ਉਹ ਨਾ ਤਾਂ ਰਿਪੋਰਟਾਂ ਕਰਾਉਣ ਜੋਗੇ ਰਹਿੰਦੇ ਆ, ਨਾ ਹੋਰ ਕਰਨ ਜੋਗੇ ਰਹਿੰਦੇ ਆ, ਕਿਸੇ ਤਰੀਕੇ ਦੇ ਨਹੀਂ ਰਹਿੰਦੇ ਹੈਗੇ। ਜੇ ਅਸੀਂ ਸੋ ਕਾਲਡ ਲੀਡਰ ਚਾਹੁੰਦੇ ਹਾਂ ਜਾਂ ਬਣਦੇ ਹਾਂ, ਅਸੀਂ ਕੱਲ੍ਹ ਨੂੰ ਵੋਟਾਂ ਦੇ ਹੱਕਦਾਰ ਹੈਗੇ ਹਾਂ ਜਾਂ ਕਿਸੇ ਸਰਕਾਰ ਦੇ ਹੱਕਦਾਰ ਹੈਗੇ ਹਾਂ, ਹੱਲ ਤਾਂ ਦਿਓ ਸਾਨੂੰ। ਮੈਂ ਤਾਂ ਹੱਲ ਮੰਗਦਾ। ਅੱਜ ਘੁੰਮਣਾ ਉਹਦੇ ਪਰਿਵਾਰ ਨੇ ਨਹੀਂ ਹੈ, ਸੰਸਕਾਰ ਹੋ ਗਿਆ, ਹੁਣ ਕੋਈ ਮੈਡੀਕਲ ਨਹੀਂ ਹੋਣਾ, ਕੁਛ ਨਹੀਂ ਹੋਣਾ, ਕੋਈ ਗੱਲ ਨਹੀਂ, ਤਿਆਰ ਰਹੋ, ਅੱਗੇ ਕੁਛ ਬਹੁਤ ਕੁਛ ਆਊਗਾ, ਕੀ ਪਤਾ ਕੱਲ੍ਹ ਦੀ ਨਿਊਜ਼ ਕੀ ਲੈਣੀ, ਉਹਦੇ 'ਤੇ ਆ ਜਾਓ, ਉਦੋਂ ਅੱਗੇ ਆ ਜਾਓ, ਸੋਚ ਲਓ, ਹੋਰ ਦੋ ਮਹੀਨੇ ਸੋਚ ਲਓ, ਤੁਹਾਨੂੰ ਬਹੁਤ ਖਬਰਾਂ ਮਿਲਣੀਆਂ ਨੇ। ਇਹ ਕੁਦਰਤ ਹੈ, ਇਹ ਇਹ ਸਵੇਰ ਹੈਗੀ ਹੈ, ਜਦੋਂ ਚੜ੍ਹਦੀ ਹੈ ਨਵਾਂ ਸਰਪ੍ਰਾਈਜ਼ ਲੈ ਕੇ ਆਉਂਦੀ ਹੈ ਤੁਹਾਡੇ ਲਈ। ਜਦੋਂ ਤੁਸੀਂ ਸੂਰਜ ਚੜ੍ਹਨ ਤੋਂ ਬਾਅਦ ਆਪਣਾ ਫੋਨ ਖੋਲ੍ਹਦੇ ਹੋ ਨਾ, ਤੁਸੀਂ ਖਬਰਾਂ ਕੁਛ ਨਾ ਕੁਛ ਪੜ੍ਹ ਹੀ ਲੈਂਦੇ ਹੋ, ਜੋ ਤੁਹਾਨੂੰ ਇਹੋ ਜਿਹਾ ਝਟਕਾ ਦਿੰਦਾ ਤੇ ਮੇਰੇ ਵਰਗਾ ਮਾਈਗ੍ਰੇਨ ਦੀ ਗੋਲੀ ਖਾ ਕੇ ਫਿਰ ਆਰਾਮ ਨਾਲ ਸੌਂ ਜਾਂਦਾ ਵੀ ਦਿਨ ਮੈਂ ਬਾਰਾਂ ਵਜੇ ਤੋਂ ਬਾਅਦ ਸ਼ੁਰੂ ਕਰੂੰਗਾ, ਯਾਰ ਆਹ ਹੋ ਗਿਆ ਅੱਜ।
ਇਹੀ ਕੁਝ ਚੱਲੀ ਜਾਂਦਾ। ਸੋ ਮੈਂ ਫਿਰ ਘੁੰਮਣ ਤੇ ਵਾਪਸ ਆਉਣਾ ਵੀ ਘੁੰਮਣ ਇਹ ਹਾਰਟ ਅਟੈਕ ਨਾਲ ਜਾਂ ਕਿਸੇ ਚੀਜ਼ਾਂ ਦੀ ਬਿਮਾਰੀਆਂ ਦਾ ਸ਼ਿਕਾਰ ਨਹੀਂ ਹੋ ਸਕਦਾ। ਜੇ ਉਹਨੂੰ ਪਤਾ ਸੀ ਮੈਂ ਐਮ ਆਰ ਆਈ ਕਰਾਈ ਹੋਈ ਆ ਦੋ ਵਾਰੀ, ਮੇਰੀ ਬਾਡੀ ਦੇ ਵਿੱਚ ਆਹ ਹਰਕਤ ਹੋ ਰਹੀ ਆ, ਮੈਂ ਆਹ ਕਰਾ ਲਿਆ, ਆਹ ਕਰਾ ਲਿਆ। ਜੇ ਬੰਦਾ ਇੰਨਾ ਜਾਣੂ ਹੈਗਾ ਸੀ, ਉਹ ਇਸ ਤਰ੍ਹਾਂ ਨਹੀਂ ਜਾ ਸਕਦਾ। ਔਰ ਤੰਦਰੁਸਤ ਬੰਦਾ ਯਾਰ ਗਿਆ ਤੇ ਉੱਥੇ ਜਾ ਕੇ ਪੈ ਕੇ ਤੇ ਡੈੱਡ ਬੋਡੀ ਵਾਪਸ, ਇਹ ਕੀ ਹੈ?
ਬਿਲਕੁਲ, ਕਹਿੰਦੇ ਛੇ
ਮੈਨੂੰ ਸਮਝ ਹੀ ਨਹੀਂ ਆਉਂਦਾ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਇਸ ਗੱਲ ਤੇ।
ਉਹ ਕਹਿੰਦੇ ਛੇ ਤਰੀਕ ਨੂੰ ਪਹਿਲਾਂ ਟੈਸਟ ਕਰਾਇਆ ਕੀਤੇ, ਉਹਦੇ ਬਾਅਦ ਵਿੱਚ ਫਿਰ ਉਹਨਾਂ ਨੇ ਆਪਰੇਟ ਲਈ ਬੁਲਾਇਆ ਸੀਗਾ ਵੀ ਛੇ ਤਰੀਕ ਨੂੰ ਕੀ ਕੀਤਾ ਸੀ?
ਸ਼ੋਲਡਰ ਦਾ ਆਪਰੇਸ਼ਨ ਹੋਣਾ, ਸ਼ੋਲਡਰ ਦਾ ਆਪਰੇਸ਼ਨ ਹੋਣਾ, ਕਾਹਦੇ ਟੈਸਟ ਕੀਤੇ ਆ? ਉਹ ਟੈਸਟਾਂ ਦਾ ਸਬੂਤ ਤਾਂ ਦਿਓ, ਉਹਨਾਂ ਨੂੰ ਮੀਡੀਆ 'ਚ ਜਾਰੀ ਕਰੋ, ਉਹ ਰਿਪੋਰਟਾਂ ਜਾਰੀ ਕਰ ਦਿਓ, ਅਸੀਂ ਸ਼ਾਂਤ ਹੋ ਕੇ ਬਹਿ ਜਾਈਏ। ਸਾਨੂੰ ਕੀ ਲੋੜ ਹੈ ਗੱਲਾਂ ਕਰਨ ਦੀ? ਸਾਨੂੰ ਠੀਕ ਹੈ ਵੀ ਸਾਡੇ ਬੰਦੇ ਦੀ ਗਲਤੀ ਸੀ, ਉਹ ਮਰ ਗਿਆ।
ਮੈਡੀਕਲ ਰਿਪੋਰਟ ਭਾਈ ਸੱਚਾਈ ਤਾਂ ਨਹੀਂ ਹੋ ਸਕਦੀ, ਉਹ ਤਾਂ ਹਸਪੀਟਲ ਦਾ ਆਪਣਾ ਪੱਖ ਹੈ।
ਪੱਖ ਹੈਗਾ, ਪਰ ਉਹਦੀ ਜਾਂਚ ਤਾਂ ਹੋ ਸਕਦੀ ਹੈ ਨਾ। ਹੁਣ ਇੰਨੀਆਂ ਏਜੰਸੀਆਂ ਨੇ, ਚੀਜ਼ਾਂ ਕੀ ਨੇ। ਹੁਣ ਤਾਂ ਮੈਂ ਆਪਣੇ ਕਿਹੜੇ ਜਿਹੜੇ ਜੋ ਮੈਡੀਕਲ ਦੇ ਮਿਨਿਸਟਰ ਹੁੰਦੇ ਆ, ਕੀ ਕਹਿੰਦੇ ਉਹਨਾਂ ਨੂੰ, ਸਿਹਤ ਮੰਤਰੀ ਦਾ ਬਿਆਨ ਵੀ ਆ ਗਿਆ ਵੀ ਤੁਸੀਂ ਮਾੜਾ ਜਿਹਾ ਕਰਾਓ ਤਾਂ ਅਸੀਂ ਕਾਰਵਾਈ ਕਰਾਂਗੇ, ਅਸੀਂ ਕਮੇਟੀ ਬਣਾਵਾਂਗੇ, ਅਸੀਂ ਕਮੇਟੀ ਬਣਦੀ ਹੁੰਦੀ ਆ। ਬੋਲੇ ਤਾਂ ਸਹੀ। ਪ੍ਰਗਟ ਸਿੰਘ ਜੀ ਉਹਨਾਂ ਦੇ ਘਰ ਗਏ ਆ, ਸਾਡੇ ਐਮ ਐਲ ਏ ਜਲੰਧਰ ਤੋਂ ਜਿਹੜੇ ਨੇ ਕਾਂਗਰਸ ਦੇ, ਉਹ ਉਧਰ ਗਏ ਆ, ਉਹਨਾਂ ਨੇ ਜਾ ਕੇ ਗੱਲ ਕੀਤੀ ਆ ਉਹਨਾਂ ਨਾਲ ਬਕਾਇਦਾ। ਮੈਂ ਮੀਡੀਆ 'ਚ ਸੁਣਿਆ ਇਹ ਗੱਲ, ਮੈਨੂੰ ਮੈਂ ਉਹਨਾਂ ਨੂੰ ਨਹੀਂ ਜਾਣਦਾ ਨਾ ਮੈਂ ਗੱਲਬਾਤ ਉਹਨਾਂ ਨੇ ਕੀਤੀ ਆ ਕਿ ਜਾ ਕੇ ਉਹਨਾਂ ਨੂੰ ਕਿਹਾ ਪਰਿਵਾਰ ਨੂੰ ਵੀ, ਕਿਉਂਕਿ ਪਰਸੋਂ ਕੱਲ੍ਹ ਰਾਤ ਮੈਂ ਇਸ ਗੱਲ 'ਤੇ ਬੋਲਿਆ, ਠੀਕ ਹੈ, ਕਿ ਮੈਡੀਕਲ ਦਾ ਮਤਲਬ ਇਹ ਪੋਸਟਮਾਰਟਮ ਹੋਵੇ ਤਾਂ ਪਤਾ ਲੱਗੇ। ਉਹਨਾਂ ਨੇ ਜਾ ਕੇ ਪਰਿਵਾਰ ਨੂੰ ਕਿਹਾ, ਪਰਿਵਾਰ ਨੇ ਕੀਤੀ ਨਹੀਂ। ਹੁਣ ਪਰਿਵਾਰ ਨੂੰ ਕੀ ਅਪਰੋਚ ਸੀ ਜਾਂ ਕੀ ਸੀ, ਉਹਨਾਂ ਨੂੰ ਕੀ ਇਨਸਿਕਿਉਰਿਟੀ ਆ, ਉਹ ਆਪਣੇ ਸੱਤ ਫੁੱਟ ਬੰਦੇ ਦੀ ਲਾਸ਼ ਨੂੰ ਸਾੜ ਕੇ ਅੱਜ ਉਹ ਤੋਂ ਬਾਅਦ ਭੋਗ ਦੀ ਤਰੀਕ ਸਵੇਰੇ ਅਨਾਉਂਸ ਕਰ ਦੇਣਗੇ। ਭੋਗ ਪੈਣ ਤੋਂ ਪਹਿਲਾਂ ਕਹਿੰਦਾ, ਮੈਂ ਕਹਿੰਦਾ ਕੋਈ ਮਾੜੀ ਨਿਊਜ਼ ਨਾ ਆਵੇ, ਰੱਬਾ ਸਾਡੇ ਤੇ ਸ਼ਾਂਤੀ ਬਖਸ਼ੀ, ਕੰਮ ਕੁਮ ਪਹਿਲਾਂ ਹੀ ਇਹੋ ਜਿਹੇ ਚੱਲੀ ਜਾਂਦੇ ਆ, ਕੋਈ ਪਤਾ ਨਹੀਂ ਭੋਗ ਤੋਂ ਪਹਿਲਾਂ ਪਹਿਲਾਂ ਕਿ ਨਵੀਂ ਖਬਰ ਆ ਜਾਏ, ਭੋਗ ਦੀ ਖਬਰ ਵੀ ਨਾ ਲੱਗੇ, ਕੋਈ ਇੱਕ ਵੱਡੀ ਖਬਰ ਹੋਰ ਆ ਜਾਏ।
ਪਰ ਭਾਜੀ ਸਾਰੇ ਜਿੱਦਾਂ ਨੌਜਵਾਨਾਂ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਕਿ ਕੋਈ ਕੋਈ ਮੰਨ ਲਓ ਹੈ ਨਾ ਜਿੰਮ ਵੱਲ ਜਾਂਦਾ ਜਾਂ ਉਹਨੂੰ ਦੇਖਦਾ ਹੈ ਨਾ, ਜਾਂ ਉਹਨੂੰ ਦੇਖ ਕੇ ਉਹਨੇ ਬਹੁਤ ਸਾਰੇ ਕਈਆਂ ਨੇ ਨਸ਼ੇ ਵੀ ਛੱਡੇ ਹੋ ਸਕਦੇ, ਕਈਆਂ ਨੇ ਹੈ ਨਾ ਹੈ ਨਾ ਮਤਲਬ ਚੰਗੇ ਰਸਤੇ ਤੁਰੇ ਹੋ ਸਕਦੇ, ਅਤੇ ਅੱਜ ਇੱਕ ਨੈਗੇਟਿਵਿਟੀ ਜਿਹੜੀ ਫੈਲ ਰਹੀ ਹੈ ਉਹ ਤੋਂ ਕਿਵੇਂ ਬਚਿਆ ਜਾਵੇ ਬਾਈ?
ਬਚਿਆ ਜਾਵੇ, ਮੈਂ ਤਾਂ ਇਹੀ ਕਹਿਣਾ ਵੀ ਜੋ ਸਮਾਜ ਦਾ ਬੇੜਾ ਚੁੱਕੀ ਬੈਠੇ ਆ ਕਰਨ ਦਾ, ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਕਰ ਦਾਂਗੇ, ਉਹ ਹੱਲ ਤਾਂ ਲੈ ਕੇ ਆਉਣਾ। ਜੇ ਹੱਲ ਹੀ ਅਸੀਂ ਦੇਣੇ ਆ, ਫਿਰ ਅਸੀਂ ਲੀਡਰ ਹੀ ਬਣ ਜਾਂਗੇ। ਸਾਨੂੰ ਤਾਂ ਇਹ ਗੱਲਾਂ ਦਾ ਕੋਈ ਪਤਾ ਨਹੀਂ ਹੈਗਾ। ਸਾਨੂੰ ਤਾਂ ਇਹ ਪਤਾ ਵੀ ਅਸੀਂ ਬਾਰਾਂ ਵਜੇ ਸਵੇਰੇ ਜਿੰਮ ਜਾਣਾ, ਇੱਕ ਅੱਧੀ ਫਿਲਮ ਕਰਨੀ ਆ, ਸ਼ਾਂਤੀ ਨਾਲ ਆਪਣੀ ਪਰਿਵਾਰ ਦੇ ਨਾਲ, ਆਪਣੀ ਬੇਟੀ ਨਾਲ ਬਹਿ ਕੇ ਖੇਡਣਾ, ਤੇ ਅਸੀਂ ਇੱਕ ਜ਼ਿੰਦਗੀ ਜਿਉਣੀ ਆ, ਨਾ ਅਸੀਂ ਕਿਸੇ ਮਸਲਿਆਂ 'ਚ ਪੈਣਾ, ਅਸੀਂ ਇੱਕ ਆਮ ਨਾਗਰਿਕ ਦੀ ਤਰ੍ਹਾਂ ਜੀਣਾ ਚਾਹੁੰਦੇ ਹਾਂ। ਜੇ ਹਰ ਆਮ ਨਾਗਰਿਕ ਨੂੰ ਉੱਠ ਕੇ ਆਪਣੇ ਮਸਲੇ ਹੱਲ ਕਰਨੇ ਪੈਣਗੇ, ਫਿਰ ਲੀਡਰਸ਼ਿਪ ਦਾ ਕੀ ਕਰਨਾ? ਫਿਰ ਤਾਂ ਇੱਕ ਰਾਜਾ ਠੀਕ ਹੈ, ਕਿਸੇ ਨੂੰ ਬਣਾ ਦਿਓ ਥਾਪੀ, ਚਲੋ ਜ਼ੁਲਮ ਕਰੀ ਚੱਲੇ ਸਾਰੇ, ਸਾਰੇ ਇੱਕ ਚੱਕੀ ਤਾਂ ਪਿਸਣ। ਫਿਰ
ਤੁਸੀਂ ਭਾਜੀ ਘੁੰਮ ਆਪਣੇ ਘੁੰਮਣ ਬਾਈ ਉਹਨਾਂ ਨੂੰ ਮਿਲੇ ਹੋਵੋਗੇ ਕਦੇ, ਕੋਈ ਗੱਲਬਾਤ ਹੁੰਦੀ ਸੀ ਜਾਂ ਤੁਹਾਨੂੰ ਲੱਗਦਾ ਸੀਗਾ ਜੀ?
ਮੈਨੂੰ ਮੈਨੂੰ ਇਹ ਯਕੀਨ ਨਹੀਂ ਹੁੰਦਾ ਉਹਦੀ ਸਿਹਤ ਦੇ ਕਿ ਬੰਦਾ ਮਰ ਸਕਦਾ।
ਯਾਰ ਐਡਾ ਕੱਦ ਕਾਠ, ਐਡੀ ਸਿਹਤ, ਐਡਾ ਡੌਲਾ, ਮਤਲਬ ਫਿਟਨੈਸ ਦੇ ਵਿੱਚ ਸਾਰੇ ਉਹਨਾਂ ਤੋਂ ਵੱਡੇ ਵੱਡੇ ਲੋਕ ਮਸਲੇ ਹੱਲ ਕਰਾਉਣ ਆਉਂਦੇ, ਬਾਈ ਜੀ ਸਾਡਾ ਆਹ ਵੀਕ ਹੋ ਗਿਆ, ਆਹ ਵੀਕ ਹੋ ਗਿਆ, ਮਸਲ ਨੂੰ ਕਿਵੇਂ ਸਟਰੈਂਥ ਲੈਣਾ। ਇੰਟਰਨੈਸ਼ਨਲ ਲੈਵਲ 'ਤੇ ਬਾਡੀ ਬਿਲਡਿੰਗ ਦੇ ਵਿੱਚ ਉਹਨੇ ਬੰਦੇ ਨੇ ਲੈ ਕੇ ਗਿਆ ਆਪਣਾ ਨਾਂ, ਵੱਡੇ ਵੱਡੇ ਜਿੰਮਾਂ 'ਚ ਹੈਗੇ ਆ। ਮੈਨੂੰ ਮਿਲਿਆ ਇੱਕ ਦੋ ਵਾਰੀ, ਇਲਾਂਟੇ ਮਿਲਿਆ, ਅਸੀਂ ਬੰਬੇ ਵੀ ਮਿਲੇ ਹਾਂ, ਵੈਸੇ ਵੀ ਗੱਲਬਾਤ ਹੋਈ ਹੈ। ਸਾਡਾ ਐਡਾ ਕੁ ਕਾਮਨ ਸਰਕਲ ਸੀਗਾ, ਕੋਈ ਦੋਸਤ ਗੱਲ ਕਰੇ, ਬਾਈ ਜੀ ਕਰਤਾਰ ਚੀਮੇ ਨਾਲ ਕਰੋ, ਇੱਧਰੋਂ ਮਿਲਿਆ ਬਾਈ ਜੀ ਘੁੰਮਣ ਬਾਈ ਨਾਲ ਗੱਲ ਕਰੋ, ਸਤਿ ਸ਼੍ਰੀ ਅਕਾਲ ਬੁਲਾ ਕੇ ਰੱਖ ਦੇਣੀ। ਅਤੇ ਪਤਾ ਤਾਂ ਹੁੰਦਾ ਹੀ ਹੈ ਨਾ ਉਹ ਬੰਦਾ ਕੀ ਕਰੀ ਜਾਂਦਾ, ਸੋਸ਼ਲ ਮੀਡੀਆ ਥਰੂ ਪਤਾ ਸਾਨੂੰ ਵੀ ਹੁੰਦਾ। ਹੁਣ ਜਿਹੜੇ ਬੰਦੇ ਨੇ ਅੱਠ ਸੌ ਮੱਝਾਂ ਦਾ ਫਾਰਮ ਰੱਖਿਆ ਹੋਵੇ, ਦੁੱਧ ਘਿਓ ਦੇ ਵਿੱਚ ਪੂਰਾ ਵਿਸ਼ਵਾਸ ਰੱਖਦਾ ਹੋਵੇ, ਔਰਗੈਨਿਕ ਖੁਰਾਕ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ, ਆਪਣੇ ਪੁੱਤ ਨੂੰ ਭਲਵਾਨਾਂ ਵਾਂਗੂ ਪਾਲਦਾ ਹੋਵੇ, ਉਹ ਇਹੋ ਜਿਹੀਆਂ ਗਲਤੀਆਂ ਕਿਉਂ ਕਰੂਗਾ? ਹੋ ਸਕਦਾ ਮੈਂ ਗਲਤ ਹੋਵਾਂ ਜਾਂ ਕੋਈ ਮੇਰੇ ਤੋਂ ਕੋਈ ਪੱਖ ਛੁਪਾਇਆ ਗਿਆ ਹੋਵੇ ਜੋ ਮੇਰਾ ਸਾਹਮਣੇ ਨਹੀਂ ਆਇਆ, ਫਿਰ ਮੈਂ ਉਹਦੇ ਬਾਰੇ ਕੁਛ ਨਹੀਂ ਕਹਿੰਦਾ, ਪਰ ਜੋ ਪੱਖ ਮੇਰੇ ਸਾਹਮਣੇ ਨੇ ਉਹਨਾਂ ਤੋਂ ਤਾਂ ਮੈਂ ਆਹੀ ਰਿਜ਼ਲਟ ਕੱਢਿਆ ਜੋ ਤੁਹਾਨੂੰ ਦੱਸਤਾ।
ਜੋ ਤੁਹਾਨੂੰ ਲੱਗਦਾ ਕਿ ਇਹ ਹੋਇਆ ਹੋ ਸਕਦਾ ਜਿਹੜਾ ਨੜਿਨਵੇਂ ਪਰਸੈਂਟ ਹੈ,
ਨੜਿਨਵੇਂ ਪਰਸੈਂਟ ਹੈਗਾ ਜੋ ਰੀਪ੍ਰਜੈਂਟ ਕੀਤਾ ਜਾ ਰਿਹਾ ਸਾਹਮਣੇ ਕਿ ਅਸੀਂ ਆਹ ਕਰਾਉਣ ਗਏ ਸੀ ਜੀ, ਉੱਥੇ ਆਹ ਵਾਪਰਿਆ, ਐਂ ਡੈੱਡ ਬੋਡੀ ਹੋ ਗਈ, ਚੰਗਾ ਭਲਾ ਬੰਦਾ ਲਾਸ਼ 'ਚ ਬਦਲ ਗਿਆ, ਉਹਦਾ ਸੰਸਕਾਰ ਹੋ ਗਿਆ। ਜੋ ਤਰਕ ਸਾਡੇ ਸਾਹਮਣੇ ਨੇ ਉਹ ਤਰਕਾਂ ਨੂੰ ਆਧਾਰ ਤੋਂ ਦੇਖ ਕੇ ਜਿੰਨਾ ਕੁ ਸਾਡਾ ਦਿਮਾਗ ਕੰਮ ਕਰਦਾ ਸੀ, ਜਿੰਨੀ ਕੁ ਬੁੱਧੀ ਦੇ ਮਾਲਕ ਹਾਂ ਅਸੀਂ, ਤਾਂ ਆਹ ਸੋਚਦੇ ਹਾਂ।
ਜੀ। ਸੋ ਬਾਈ ਕਰਤਾਰ ਚੀਮਾ ਜੀ ਸਾਡੇ ਨਾਲ ਮੌਜੂਦ ਸਨ, ਗੱਲਬਾਤ ਕੀਤੀ ਤਾਂ ਸਾਫ਼ ਤੌਰ ਤੇ ਇਹਨਾਂ ਨੇ ਇੱਕੋ ਗੱਲ ਤੇ ਜ਼ੋਰ ਦਿੱਤਾ ਆ ਕਿ ਜੋ ਵਰਿੰਦਰ ਘੁੰਮਣ ਦੇ ਨਾਲ ਹੋਇਆ, ਐਕਚੁਅਲ ਦੇ ਵਿੱਚ ਕੀ ਹੋਇਆ ਉਸ ਦੇ ਨਾਲ, ਉਹ ਸਾਰੀ ਰਿਪੋਰਟ ਸਾਹਮਣੇ ਆਣੀ ਚਾਹੀਦੀ ਹੈ। ਇਮੋਸ਼ਨਸ ਨੂੰ ਸਾਈਡ ਤੇ ਰੱਖ ਕੇ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਉਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਮਾਫੀਆ, ਜਿਹੜੇ ਬਹੁਤ ਸਾਰੇ ਇਲਜ਼ਾਮ ਉਸ ਮਾਫੀਏ ਦੇ ਉੱਤੇ ਲੱਗਦੇ ਆਉਂਦੇ ਨੇ, ਉਸ ਦਾ ਪਰਦਾਫਾਸ਼ ਹੋਣਾ ਚਾਹੀਦਾ, ਤਾਂ ਕਿ ਹਰ ਇੱਕ ਆਮ ਨਾਗਰਿਕ ਵੀ ਸੇਫ ਮਹਿਸੂਸ ਕਰ ਸਕੇ।